ਜਿੱਦਾਂ ਨੁੱਕੜ ਦਾ ਬਦਮਾਸ਼ ਹੁੰਦਾ ਵਾ, ਉਂਗਲਾਂ ਕਰ ਕਰਕੇ ਤੈਨੂੰ, ਤੇਰੇ ਖਿਲਾਫ, ਤੇਰੇ ਖਿਲਾਫ, ਤੂੰ ਨਹੀਂ ਬੋਲਦਾ, ਲੱਭ ਲੱਭ ਕੇ ਤੂੰ ਕਿੰਨੀਆਂ ਪਾਰਟੀਆਂ ਬਦਲੀਆਂ। ਕੀ ਇਹ ਮੁੱਦੇ ਪੰਜਾਬ ਦੇ ਵਿਧਾਨ ਸਭਾ ਦੇ ਵਿੱਚ ਲੋਕਾਂ ਦੇ ਡਿਸਕਸ ਕਰਨ ਵਾਲੇ ਮੁੱਦੇ ਨੇ? ਇਹਦੀ ਇਹਦੇ ਇਹਦੀ ਫੇਸ ਲੈਂਗੁਏਜ ਦੇਖਿਆ ਕਰੋ, ਇਹਦੀ ਇਹਦੀ ਬਾਡੀ ਲੈਂਗੁਏਜ ਤੇ ਇਹਦੇ ਫੇਸ਼ੀਅਲ ਐਕਸਪ੍ਰੈਸ਼ਨਸ ਦੇਖੋ। ਮੈਨੂੰ ਤਾਂ ਕਈ ਵਾਰੀ ਡਰ ਲੱਗਦਾ ਕਿ ਜਿੰਨਾ ਗੁੱਸਾ ਇਹ ਕਰ ਰਿਹਾ ਕਿ ਆਪਣੀ ਨਸ ਨਾ ਪਾੜ ਲਵੇ ਇਹ। ਜਿੱਦਾਂ ਸੁਖਬੀਰ ਬਾਦਲ ਨੂੰ ਸੀ ਨਾ ਜੀ ਕਿ ਪੱਚੀ ਸਾਲ ਰਾਜ ਕਰਨਾ, ਗੱਲ ਹੀ ਕੋਈ ਨਹੀਂ ਗੀ। ਹੁਣ ਕਿੱਥੇ ਫਿਰਦੇ ਨੇ? ਹਾਸ਼ੀਏ ਤੇ ਨੇ। ਇਹ ਵੀ ਗਲਤਫਹਿਮੀ ਚ ਪੈ ਗਿਆ ਕਿ ਖਰੇ ਮੇਰਾ ਰਾਜ ਕਦੇ ਮੁੱਕਣਾ ਹੀ ਨਹੀਂਗਾ। ਟੋਟਲ ਟੋਟਲੀ ਗਰਾਊਂਡ ਤੋਂ ਕੱਟਿਆ ਹੋਇਆ ਲੀਡਰ ਬਣ ਗਿਆ ਟੋਟਲੀ। ਉਹ ਥੋੜੇ ਜਿਹਾ ਆਪਣੇ ਘੇਰੇ ਦੇ ਵਿੱਚ ਹੀ ਆ। ਇਹ ਤਾਂ ਇਹੀ ਚਾਹੁੰਦਾ ਵਾ ਕਿ ਆਪੋਜੀਸ਼ਨ ਸਾਹਮਣੇ ਬਹਿ ਜਾਵੇ ਤੇ ਮੂੰਹ ਤੇ ਬੰਨ ਲੈਣ ਪੱਟੀਆਂ ਤੇ ਚੁੱਪ ਕਰਕੇ ਜੋ ਅਸੀਂ ਬਕਵਾਸ ਕਰੀਏ ਸੁਣੀਏ। ਕੱਲ ਤੱਕ ਜਿਹੜੇ ਕਹਿੰਦੇ ਸੀ ਅਸੀਂ ਤਾਂ ਜੀ ਬਿਲਕੁਲ ਕਿਰਾਏ ਤੇ ਰਹਿੰਦੇ ਹਾਂ, ਸਰਬਜੀਤ ਕੌਰ ਮਾਣੇਕੇ ਵਰਗੀ, ਉਹ ਖਰੇ ਡੇਢ ਦੋ ਕਰੋੜ ਰੁਪਏ ਦੀ ਕੋਠੀ ਪਾ ਰਹੀ ਆ ਜਗਰਾਉਂ ਦੇ ਵਿੱਚ। ਕਿੰਨੀ ਇੰਨੀ ਜਲਦੀ ਪੈਸੇ ਕਿੱਥੋਂ ਆ ਗਏ ਇਹਨਾਂ ਦੇ ਕੋਲ? ਆਪੋਜੀਸ਼ਨ ਲੀਡਰ ਨੂੰ ਟਾਈਮ ਦੇ ਦਿਓ। ਕੱਲ ਪ੍ਰਤਾਪ ਸਿੰਘ ਬੋਲਿਆ ਤੀਹ ਅਠਾਈ ਕਿ ਤੀਹ ਮਿੰਟ ਬੋਲਿਆ, ਹੋਰ ਪੰਦਰਾਂ ਮਿੰਟ ਬੋਲੂਗਾ, ਫਿਰ ਕੋਈ ਪਹਾੜ ਟੁੱਟ ਜਾਊਗਾ। ਜੇ ਆਪੋਜੀਸ਼ਨ ਸਾਨੂੰ ਕ੍ਰਿਟਿਸਾਈਜ਼ ਕਰ ਦੂ ਕਿ ਤੁਹਾਡਾ ਤੁਸੀਂ ਆਹ ਕੰਮ ਨਹੀਂ ਕਰ ਰਹੇ, ਕੋਈ ਪਹਾੜ ਟੁੱਟ ਜਾਊਗਾ। ਤੇਰੇ ਮਨ ਨੂੰ ਸ਼ਾਂਤੀ ਇਦਾਂ ਮਿਲਦੀ ਆ ਕਿ ਸਾਰੇ ਠੋਕ ਦੇਣੇ ਆ। Do it then. ਫਿਰ ਉਧਰ ਨਾ ਰੋਵੋ ਜਦੋਂ ਕੇਜਰੀਵਾਲ ਨੂੰ ਫੜਨਾ ਉਹਨਾਂ ਨੇ। ਦੋਹਰੀ ਗੱਲ ਨਾ ਕਰੋ। ਜੋ ਤੁਸੀਂ ਉਹਨਾਂ ਤੇ ਇਲਜ਼ਾਮ ਲਾਉਂਦੇ ਮੋਦੀ ਤੇ ਬੀਜੇਪੀ ਤੇ, ਉਹਨਾਂ ਵੱਧ ਇੱਥੇ ਅਤਿਆਚਾਰ ਤੁਸੀਂ ਕਰ ਰਹੇ ਹੋ, ਵੱਧ ਮੀਡੀਆ ਮੀਡੀਆ ਕੰਟਰੋਲ ਕੀਤਾ। What is the difference between you and B J P? Tell me. ਹੁਣ ਉਹਨਾਂ ਦੇ ਮਾਨਸਿਕ ਟੌਰਚਰ ਕੀਤਾ ਜਾ ਰਿਹਾ ਅਸਾਮ ਦੀ ਜੇਲ੍ਹ ਵਿੱਚ ਜਾਣ ਬੁੱਝ ਕੇ ਕਿ ਉਹਨਾਂ ਦੀ ਕਿਸੇ ਤਰੀਕੇ ਨਾਲ ਇੱਕ ਸਾਲ ਵਧਾ ਦਈਏ ਅਸੀਂ। ਉਹਨਾਂ ਦੇ ਪਰਿਵਾਰ ਮੈਂਬਰਸ, ਉਹਨਾਂ ਦੀਆਂ ਮਾਤਾਵਾਂ, ਔਰਤਾਂ ਵਿਚਾਰੀਆਂ ਭੁੱਖ ਹੜਤਾਲ ਤੇ ਬੈਠੀਆਂ ਨੇ, ਇੱਕੀ ਬਾਈ ਦਿਨ ਹੋ ਗਏ ਨੇ। ਇਸ ਬੰਦੇ ਨੂੰ ਕੋਈ ਸ਼ਰਮ ਹੀ ਹੈ ਨਹੀਂ ਬਿਲਕੁਲ ਵੀ।
ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਾਰੀ ਹੈ। ਇਸ ਦੇ ਦਰਮਿਆਨ ਹੀ ਕੱਲ ਕਾਂਗਰਸ ਦੇ ਕਈ ਵਿਧਾਇਕਾਂ ਨੂੰ ਮੁਅੱਤਲ ਕਰ ਦਿੱਤਾ ਜਾਂਦਾ ਹੈ। ਕਾਂਗਰਸ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਉਹ ਖੁਦ ਹੀ ਕੱਲ ਵਾਕਆਊਟ ਕਰਕੇ ਬਾਹਰ ਆ ਗਏ ਸੀ, ਅੱਜ ਵੀ ਉਹ ਵਿਧਾਨ ਸਭਾ ਨਹੀਂ ਗਏ। ਤਾਂ ਖਹਿਰਾ ਸਾਹਿਬ, ਅਸੀਂ ਇੱਥੇ ਗੱਲਬਾਤ ਸ਼ੁਰੂ ਕਰਦੇ ਹਾਂ, ਤੁਸੀਂ ਅੱਜ ਵੀ ਨਹੀਂ ਗਏ ਜੀ।
ਦੇਖੋ, ਵਿਧਾਨ ਸਭਾ ਦਾ ਜਿਹੜਾ ਲੈਵਲ ਹੈ ਨਾ, ਇਹਨਾਂ ਨੇ ਬਿਲਕੁਲ ਸੁੱਟ ਦਿੱਤਾ ਆਮ ਆਦਮੀ ਪਾਰਟੀ ਨੇ। ਜਿੱਦਾਂ ਕੋਈ ਮੱਛੀ ਮਾਰਕੀਟ ਹੁੰਦੀ ਆ, ਜਿੱਦਾਂ ਕੋਈ ਨੁੱਕੜ ਦਾ ਡਰਾਮਾ ਚੱਲ ਰਿਹਾ। ਭਗਵੰਤ ਮਾਨ ਜਿੱਦਾਂ ਨੁੱਕੜ ਦਾ ਬਦਮਾਸ਼ ਹੁੰਦਾ ਵਾ, ਉਂਗਲਾਂ ਕਰ ਕਰਕੇ ਤੈਨੂੰ, ਤੇਰੇ ਖਿਲਾਫ, ਤੇਰੇ ਖਿਲਾਫ, ਤੂੰ ਨਹੀਂ ਬੋਲਦਾ, ਲੱਭ ਲੱਭ ਕੇ ਤੂੰ ਕਿੰਨੀਆਂ ਪਾਰਟੀਆਂ ਬਦਲੀਆਂ। ਕੀ ਇਹ ਮੁੱਦੇ ਪੰਜਾਬ ਦੇ ਵਿਧਾਨ ਸਭਾ ਦੇ ਵਿੱਚ ਲੋਕਾਂ ਦੇ ਡਿਸਕਸ ਕਰਨ ਵਾਲੇ ਮੁੱਦੇ ਨੇ? ਮੁੱਦੇ ਤਾਂ ਹਨ ਜਿਹੜੀ ਕਿਸਾਨੀ ਰੁਲ ਰਹੀ ਆ, ਜਿਹੜੇ ਵਿਚਾਰੇ ਕਿਸਾਨਾਂ ਤੇ ਹਰਿਆਣਾ ਪੁਲਿਸ ਨੇ ਤਸ਼ੱਦਦ ਕੀਤਾ, ਢਾਈ ਸੌ ਬੰਦਾ ਪੰਜਾਬ 'ਚ ਵੜ ਕੇ ਫੱਟੜ ਕਰਤਾ, ਬੈਰੀਕੇਡਿੰਗ ਕੀਤੀ, ਸ਼ੁਭਕਰਨ ਮਾਰਤਾ, ਟਰੈਕਟਰ ਭੰਨਤੇ, ਉਹ ਗੱਲ ਹੀ ਨਹੀਂ ਕਰਨ ਦੇ ਰਹੇ। ਇਸੇ ਕਰਕੇ ਨਹੀਂ ਉਹਨਾਂ ਨੂੰ ਪਤਾ ਕਿ ਆਪੋਜੀਸ਼ਨ ਨੇ ਸਾਡੇ ਤੇ ਇਸ਼ੂ ਬੇਸਡ ਹਮਲੇ ਕਰਨੇ ਨੇ, ਕਿਸਾਨਾਂ ਦੀ ਗੱਲ ਕਰਨੀ ਆ, ਜੋ ਭ੍ਰਿਸ਼ਟਾਚਾਰ ਹੋ ਰਿਹਾ, ਜੋ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ, ਜੋ ਛੇ ਸੌ ਕਰੋੜ ਦਾ ਅੱਜ ਹੀ ਆਇਆ ਫਿਲਿਪਸ ਕੰਪਨੀ ਦਾ ਜਿਹੜਾ ਘੁਟਾਲਾ, ਜਿਹੜਾ ਵਿਜੀਲੈਂਸ ਦੀ ਰਿਪੋਰਟ ਹੋਈ ਹੋਈ, ਉਹਨੂੰ ਦਬਾਇਆ ਜਾ ਰਿਹਾ ਦਿੱਲੀ ਦੇ ਆਗੂਆਂ ਦੇ ਕਹਿਣ ਤੇ। ਭਗਵੰਤ ਮਾਨ ਡਰ ਰਿਹਾ ਉਹਨਾਂ ਤੋਂ। ਇਹ ਸਾਰੇ ਮੁੱਦੇ ਜਦੋਂ ਅਸੀਂ ਉਹਨੂੰ ਕਨਫਰੰਟ ਕਰਨਾ ਸੀਗਾ, ਜਾਂ ਜਿਹੜੇ ਬਾਹਰਲੇ ਆਣ ਕੇ ਸਾਡੀਆਂ ਨੌਕਰੀਆਂ ਲਈ ਜਾਂਦੇ ਨੇ, ਚਾਹੇ ਜੇਈ ਦੀਆਂ ਪੋਸਟਾਂ ਨੇ, ਚਾਹੇ ਪਹਿਲਾਂ ਬਿਜਲੀ ਬੋਰਡ ਦੀਆਂ ਸੀਗੀਆਂ, ਉਹ ਜਦੋਂ ਦੇਖਦਾ ਕਿ ਮੇਰੇ ਕੋਲ ਕੋਈ ਜਵਾਬ ਤਾਂ ਹੋਣਾ ਨਹੀਂ ਤਾਂ ਲੜਾਈ ਪੈਦਾ ਕਰ ਦਿਓ। ਕਦੀ ਲੀਡਰ ਆਫ ਹਾਊਸ ਵੀ ਲੜਾਈ ਪੈਦਾ ਕਰਦਾ ਆਪ?
ਫਰਜ਼ ਕਰੋ ਘਰ ਦਾ ਮੁਖੀਆ ਉਹ ਆਪਣੇ ਘਰ 'ਚ ਹੀ ਰੌਲਾ ਪਵਾ ਕੇ ਬਹਿ ਜੇ ਸਵੇਰੇ। ਇਸ ਤਰ੍ਹਾਂ ਦਾ ਇੱਕ ਬਿਲਕੁਲ ਨੈਗੇਟਿਵ ਰੋਲ ਹੈ ਇਹਦਾ। ਔਰ ਇਹ ਇਹਦੇ ਨਫ਼ਰਤ ਦੀ ਇੰਨੀ ਕੁ ਭਾਵਨਾ ਵੜੀ ਹੋਈ ਅੰਦਰ, ਪਤਾ ਨਹੀਂ ਇਹਦੇ ਕੋਈ ਕਿਹੜੀ ਰੂਹ ਵੜ ਗਈ ਅੰਦਰ ਇਹਦੇ। ਇਹ ਮੁੱਖ ਮੰਤਰੀ ਕਾਹਦਾ ਬਣ ਗਿਆ? ਤਾਂ ਮਤਲਬ ਮੇਰੇ ਹਿਸਾਬ ਨਾਲ ਜਿੱਦਾਂ ਕਹਿੰਦੇ ਕਿ ਐਡਾ ਹੰਕਾਰ ਗਿਆ ਵਾ, ਐਡਾ ਮਤਲਬ ਇਹਦੀ ਇਹਦੇ ਇਹਦੀ ਫੇਸ ਲੈਂਗੁਏਜ ਦੇਖਿਆ ਕਰੋ, ਇਹਦੀ ਇਹਦੀ ਬਾਡੀ ਲੈਂਗੁਏਜ ਤੇ ਇਹਦੇ ਫੇਸ਼ੀਅਲ ਐਕਸਪ੍ਰੈਸ਼ਨਸ ਦੇਖੋ। ਮੈਨੂੰ ਤਾਂ ਕਈ ਵਾਰੀ ਡਰ ਲੱਗਦਾ ਕਿ ਜਿੰਨਾ ਗੁੱਸਾ ਇਹ ਕਰ ਰਿਹਾ ਕਿ ਆਪਣੀ ਨਸ ਨਾ ਪਾੜ ਲਵੇ ਇਹ, ਇਹ ਤੇ ਇਹਨੇ ਕੋਈ ਬ੍ਰੇਨ ਹੈਮਰੇਜ ਨਾ ਕਰਾ ਕੇ ਬਹਿ ਜਾਵੇ।
ਖਹਿਰਾ ਸਾਹਿਬ, ਠੀਕ ਹੈ, ਤੁਸੀਂ ਬਹੁਤ ਸਾਰੇ ਇਸ਼ੂਜ਼ ਦੀ ਆ ਕੇ ਬਾਹਰ ਵੀ ਗੱਲ ਕੀਤੀ ਵਿਧਾਨ ਸਭਾ ਤੋਂ, ਅਸੀਂ ਸਾਰਿਆਂ ਦੀ ਗੱਲਬਾਤ ਅਸੀਂ ਕਰਾਂਗੇ ਇਹਦੇ ਨਾਲ ਹੀ। ਪਰ ਸੀਐਮ ਸਾਹਿਬ ਇਹ ਕਹਿੰਦੇ ਨੇ ਕਿ ਜੀ ਉਹ ਜਿੰਦਰਾ ਵੀ ਇੱਕ ਲੈ ਕੇ ਆਉਂਦੇ ਨੇ ਕਿ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਕੱਲੀ ਮੁਰਦਾਬਾਦ ਮੁਰਦਾਬਾਦ ਨਾ ਕਰੋ, ਅਸੀਂ ਤੁਹਾਨੂੰ ਵਕਤ ਦੇਵਾਂਗੇ, ਤਾਂ ਜਦੋਂ ਤੁਸੀਂ ਤੁਹਾਡਾ ਵਕਤ ਹੋਏਗਾ ਤੁਸੀਂ ਆਪਣੀ ਗੱਲ ਰੱਖਿਓ, ਪਰ ਉਸ ਤੋਂ ਪਹਿਲਾਂ ਤੁਸੀਂ ਮੁਰਦਾ ਮੁਰਦਾਬਾਦ ਕਰਕੇ ਤੁਸੀਂ ਵਾਕਆਊਟ ਕਰ ਜਾਂਦੇ ਹੋ।
ਇਹ ਵਕਤ ਨਹੀਂ ਦਿੰਦੇ। ਮੈਂ ਕੱਲ ਕਿਉਂ ਵਾਕਆਊਟ ਕੀਤਾ? ਮੈਂ ਪੂਰੇ ਪੰਤਾਲੀ ਮਿੰਟ ਜ਼ੀਰੋ ਆਵਰ ਵਿੱਚ ਵੇਟ ਕੀਤਾ। ਇਹਨੇ ਸਪੀਕਰ ਕੁਲਤਾਰ ਨੇ ਸਾਰੇ ਦੁਨੀਆ ਜਹਾਨ ਦੇ ਰੂਲਿੰਗ ਪਾਰਟੀ ਦੇ ਮੈਂਬਰਾਂ ਨੂੰ, ਜਿਹੜੇ ਕਿ ਰੋਜ਼ ਉਹਨਾਂ ਦੇ ਮੰਤਰੀਆਂ ਦੀ ਕੁੱਛੜਾਂ 'ਚ ਬੈਠੇ ਹੁੰਦੇ ਨੇ, ਉਹਨਾਂ ਨੂੰ ਤਾਂ ਜ਼ੀਰੋ ਆਵਰਸ ਟਾਈਮ ਹੁੰਦਾ ਆਪੋਜੀਸ਼ਨ ਦਾ, ਤੇ ਸਭ ਨੂੰ ਟਾਈਮ ਦਿੱਤਾ, ਲੇਕਿਨ ਖਹਿਰੇ ਨੂੰ ਟਾਈਮ ਨਹੀਂ ਦੇਣਾ। ਮੈਂ ਪੰਤਾਲੀ ਵਾਰੀ ਹੱਥ ਖੜਾ ਕੀਤਾ। ਫਿਰ ਮੈਂ ਉਹਦੀ ਚੰਗੀ ਬੇਇੱਜ਼ਤੀ ਕਰਕੇ ਆਇਆ ਉੱਥੇ ਅੰਦਰ। ਮੈਂ ਕਿਹਾ ਤੂੰ ਗਿਆਨੀ ਜੈਲ ਸਿੰਘ ਦੀ ਤੋਹੀਨ ਕਰ ਰਿਹਾ ਵਾ, ਤੂੰ ਸਪੀਕਰ ਦੀ ਕੁਰਸੀ ਦੀ ਤੋਹੀਨ ਕਰ ਰਿਹਾ, ਆ ਜਿਹੜਾ ਮਗਰ ਸ਼ੇਰ ਲਾਇਆ ਲਾ ਦੇ, ਤੂੰ ਉੱਦਾਂ ਕਹਿ ਕੇ ਖਹਿਰੇ ਤੈਨੂੰ ਬੋਲਣ ਨਹੀਂ ਦੇਣਾ। ਬਹੁਤ ਵਧੀਆ ਗੱਲ ਹੈ, that's a better truth. ਤੂੰ ਇਹ ਕਿ ਆਓ ਤੁਸੀਂ ਬੋਲੋ, ਤੂੰ ਮੂੰਹ ਹੀ ਨਹੀਂ ਕਰਦਾ ਸਾਡੇ ਵੱਲ ਨੂੰ, ਜਿੱਦਾਂ ਕੋਈ ਔਰਤ ਕਰਦੀ ਹੁੰਦੀ ਜਦੋਂ ਉਹਨੇ ਖੇਖਣ ਕਰਨੇ ਨੇ।
ਤੁਸੀਂ ਉਹਦੇ ਪ੍ਰੋਟੋਕਾਲ ਦੇ ਅਕੋਰਡਿੰਗ ਤੁਸੀਂ ਟਾਈਮ ਪਾਇਆ, ਤੁਸੀਂ ਆਪਣੇ ਕੁਐਸਚਨ ਜਾਂ ਜੋ ਵੀ ਤੁਸੀਂ ਗੱਲ।
ਮੇਰੇ ਪੰਜਾਹ ਕੁਐਸਚਨਸ ਨੇ, ਇੱਕ ਨਹੀਂ ਲਾਇਆ। ਮੇਰੇ ਕਿੰਨੇ ਕਾਲ ਅਟੈਂਸ਼ਨ ਮੋਸ਼ਨ। ਸਭ ਤੋਂ ਇੰਪੋਰਟੈਂਟ ਨਾ ਮਨਪ੍ਰੀਤ ਮੇਰਾ ਹੈਗਾ ਬਿੱਲ, ਜਿਹੜਾ ਮੈਂ ਕਹਿੰਦਾ ਕਿ ਗੈਰ ਪੰਜਾਬੀ ਬਹੁਤ ਵੱਡੀ ਗਿਣਤੀ 'ਚ ਪੰਜਾਬ 'ਚ ਆ ਰਹੇ ਨੇ, ਕਿਰਪਾ ਕਰਕੇ ਬਿੱਲ ਲੈ ਕੇ ਆਓ। ਹਿਮਾਚਲ ਪ੍ਰਦੇਸ਼, ਗੁਜਰਾਤ ਤੇ ਉੱਤਰਾਖੰਡ ਤੇ ਰਾਜਸਥਾਨ ਦੀ ਤਰਜ਼ ਤੇ ਇੱਕ ਬਣਾਓ ਕਿ ਬਾਹਰਲੇ ਆਣ ਕੇ ਜੀ ਸਦਕੇ ਕੰਮ ਕਰਨ ਪੰਜਾਬ 'ਚ, ਲੇਕਿਨ ਆਉਂਦਿਆਂ ਸਾਰ ਮਾਲਕ ਬਣ ਜਾਣਾ, ਸਾਡੀਆਂ ਨੌਕਰੀਆਂ ਲੈ ਲੈਣੀਆਂ, ਇਹ ਸਰਾਸਰ ਪੰਜਾਬ ਦੇ ਹਕੂਕ ਤੇ ਡਾਕਾ। ਇਹ ਪਿਛਲੇ ਦੋ ਹਜ਼ਾਰ ਤੇਈ ਬਜਟ ਇਜਲਾਸ ਤੋਂ ਪਹਿਲਾਂ ਇੱਕ ਸਾਲ ਹੋ ਗਿਆ, ਮੈਂ ਤੇ ਪ੍ਰਤਾਪ ਸਿੰਘ ਬਾਜਵਾ ਦਫ਼ਤਰ ਮਿਲ ਕੇ ਦੇ ਕੇ ਆਏ ਹਾਂ, but they cannot do it, ਕਿਉਂਕਿ ਇਹਨਾਂ ਨੂੰ ਕੰਟਰੋਲ ਕਰ ਰਹੇ ਨੇ ਦਿੱਲੀ ਦੇ ਜਿਹੜੇ ਗੈਰ ਪੰਜਾਬੀ ਆਪ ਹੀ ਕਰ ਰਹੇ ਨੇ, ਉਹ ਉਹ ਗੈਰ ਪੰਜਾਬੀਆਂ ਨੂੰ ਪੰਜਾਬ 'ਚ ਕਿਉਂ ਰੋਕਣਗੇ? ਫਿਰ ਮੈਂ ਐਨ ਐਸ ਏ ਦੀ ਗੱਲ ਕਰਨੀ ਸੀਗੀ ਕਿ ਜਿਹੜਾ ਐਨ ਐਸ ਏ ਲਾਇਆ ਤੁਸੀਂ, ਪਹਿਲੀ ਗੱਲ ਤਾਂ ਉਹ ਸਰਾਸਰ ਗਲਤ ਸੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਚੱਕ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹਾਂ 'ਚ ਭੇਜਤਾ। ਹੁਣ ਉਹਨਾਂ ਤੇ ਮਾਨਸਿਕ ਟੌਰਚਰ ਕੀਤਾ ਜਾ ਰਿਹਾ ਅਸਾਮ ਦੀ ਜੇਲ੍ਹ ਵਿੱਚ ਜਾਣ ਬੁੱਝ ਕੇ ਕਿ ਉਹਨਾਂ ਦੀ ਕਿਸੇ ਤਰੀਕੇ ਨਾਲ ਇੱਕ ਸਾਲ ਵਧਾ ਦਈਏ ਅਸੀਂ। ਉਹਨਾਂ ਦੇ ਪਰਿਵਾਰ ਮੈਂਬਰਸ, ਉਹਨਾਂ ਦੀਆਂ ਮਾਤਾਵਾਂ, ਔਰਤਾਂ ਵਿਚਾਰੀਆਂ ਭੁੱਖ ਹੜਤਾਲ ਤੇ ਬੈਠੀਆਂ ਨੇ, ਇੱਕੀ ਬਾਈ ਦਿਨ ਹੋ ਗਏ ਨੇ। ਇਸ ਬੰਦੇ ਨੂੰ ਕੋਈ ਸ਼ਰਮ ਹੀ ਹੈ ਨਹੀਂ ਬਿਲਕੁਲ ਵੀ। ਇਹ ਸਾਰੇ ਜਦੋਂ ਮੁੱਦੇ ਅਸੀਂ ਡਿਸਕਸ ਕਰਨੇ ਕਰਨ ਨਹੀਂ ਦਿੰਦੇ ਤੇ ਫਿਰ ਸਾਡੇ ਕੋਲ ਹੋਰ ਕੀ ਚਾਰਾ ਵਾ ਨਾਰੇ ਲਾਉਣ ਤੋਂ ਵਾਕਆਊਟ। ਕੱਲ੍ਹ ਹੁਣ ਦੇਖੋ ਰਾਜਾ ਵੜਿੰਗ ਨਾਲ ਕਿੱਡੀ ਬੇਈਮਾਨੀ ਕੀਤੀ ਸਪੀਕਰ ਨੇ। ਪ੍ਰਤਾਪ ਸਿੰਘ ਬਾਜਵਾ ਬੋਲੇ, ਉਸ ਤੋਂ ਬਾਅਦ ਇੱਕ ਅੱਧਾ ਕੋਈ ਆਮ ਆਦਮੀ ਦਾ ਬੋਲਿਆ ਤੇ ਲੰਚ ਬ੍ਰੇਕ ਹੋ ਗਈ ਇੱਕ ਘੰਟੇ ਦੀ। ਇਹ ਉਹਦੇ ਦਫ਼ਤਰ 'ਚ ਗਏ ਨੇ ਸਾਰੇ, ਸਪੀਕਰ ਨੂੰ ਕਹਿੰਦੇ ਕਿ ਰਾਜਾ ਵੜਿੰਗ ਨੇ ਬੋਲਣਾ ਵਾ। ਕਹਿੰਦਾ ਕੋਈ ਗੱਲ ਨਹੀਂ, ਬ੍ਰੇਕ ਤੋਂ ਪਹਿਲਾਂ ਕਹਿੰਦਾ ਜੀ ਤੁਹਾਡੇ ਰਹਿ ਗਏ ਨੇ ਕਾਂਗਰਸ ਪਾਰਟੀ ਦੇ ਖਰੇ ਚਾਰ ਮਿੰਟ। ਉਹ ਦਫ਼ਤਰ 'ਚ ਗਏ ਔਰ ਬਾਅਦ 'ਚ ਉਹਨੇ ਕਹਿਤਾ, ਝੂਠ ਬੋਲਿਆ ਕਿ ਕੋਈ ਗੱਲ ਨਹੀਂ, ਤੁਸੀਂ ਆਓ ਜੀ ਤੇ ਮੈਂ ਤੁਹਾਨੂੰ ਘੱਟੋ ਘੱਟ ਦਸ ਮਿੰਟ ਹੋਰ ਦਊਂਗਾ। ਰਾਜਾ ਵੜਿੰਗ ਖੜਾ ਹੋ ਕੇ ਬੋਲਣ ਹੀ ਲੱਗੇ ਹਲੇ ਤੇ ਫਿਰ ਲਾਲਾ ਲਾਲਾ ਕਰ ਦਿੱਤੀ ਆ। ਤੇ ਮੈਨੂੰ ਦੱਸੋ ਕਿਹੜੀ ਨੌਬਤ ਆ ਗਈ ਸੀ ਕਿ ਮਾਰਸ਼ਲ ਮੰਗਵਾ ਕੇ, ਧੱਕੇ ਮਰਵਾ ਕੇ ਐਮਐਲਏਜ਼ ਨੂੰ ਬਾਹਰ ਕੱਢਿਆ ਹੋਇਆ?
ਸਪੀਕਰ ਸਾਹਿਬ ਇਹ ਵੀ ਗੱਲ ਕਹਿੰਦੇ ਨਜ਼ਰ ਆਏ ਕੱਲ, ਜਿਹੜੀ ਜਿਹੜਾ ਅੰਦਰੋਂ ਲਾਈਵ ਆਉਂਦਾ ਉਹਦੇ ਵਿੱਚ ਉਹ ਕਹਿੰਦੇ ਕਿ ਕਾਂਗਰਸ ਦੇ ਜਿਹੜੇ ਮੈਂਬਰ ਨੇ ਉਹ ਮਰਿਆਦਾ ਨਹੀਂ ਬਣਾ ਕੇ ਰੱਖ ਰਹੇ ਸਦਨ ਦੀ ਔਰ ਆਪਸ ਦੇ ਵਿੱਚ ਡਿਸਕਸ਼ਨ ਕੀਤੀ ਜਾ ਰਹੀ ਹੈ, ਗਰੁੱਪ ਬਣਾ ਕੇ ਉੱਤੇ ਗੱਲਬਾਤ ਕੀਤੀ।
ਭਗਵੰਤ ਮਾਨ ਮਰਿਆਦਾ ਰੱਖਦਾ ਵਾ? ਉਹ ਤਾਂ ਫਲੋਰ ਹੀ ਕ੍ਰਾਸ ਕਰ ਰਿਹਾ ਸੀਗਾ ਐਡਾ ਤੈਸ਼ ਚ ਆ ਕੇ ਉਹ ਸਾਡੇ ਗਲ ਪੈਣ ਨੂੰ। ਉਹ ਨਾਲ ਜਿਹੜੇ ਪਿੱਠੂ ਜਿਹੇ ਰੱਖੇ ਬੰਧੂਆ ਮਜ਼ਦੂਰ ਚਾਲੀ ਪੰਜਾਹ, ਜਿਹੜੇ ਕਦੀ ਬੋਲਦੇ ਤਾਂ ਹੈ ਨਹੀਂ, ਕਦੀ ਕਿਸੇ ਮੁੱਦੇ ਤੇ ਪੰਜਾਬ 'ਚ ਨਹੀਂ ਬੋਲੇ, ਕਦੀ ਕਿਸੇ ਮੁੱਦੇ ਤੇ ਨਹੀਂ ਬੋਲੇ, ਸਿਰਫ ਉਹਨੂੰ ਖੁਸ਼ ਕਰਨ ਵਾਸਤੇ ਛੋਟੇ ਮੋਟੇ ਐਵੇਂ ਗ੍ਰਾਂਟਾਂ ਗਰੂੰਟਾਂ ਲੈਣ ਦੇ ਚੱਕਰ 'ਚ ਕੋਈ ਉਹਦੇ ਮਗਰ ਆਣ ਕੇ ਖੜਦੇ। ਇਹ ਤਾਂ ਇਹਨਾਂ ਦਾ ਵਸ ਚੱਲੇ ਸਾਡੇ ਗਲ ਪੈਣ ਆਣ ਕੇ। ਸੋ ਦੇਅਰਫੋਰ ਮੈਂ I have thought ਕਿ ਆਪਣੀ ਰਿਸਪੈਕਟ ਆਪਣੇ ਹੱਥ 'ਚ ਆ, ਪਗੜੀ ਸਾਡੀ ਆਪਣੇ ਹੱਥ 'ਚ ਆ। ਇਹੋ ਜਿਹੇ ਵਾਹਿਯਾਤ ਬੰਦਿਆਂ ਨਾਲ ਗੱਲ ਕਰਨ ਦੀ ਬਜਾਏ ਤੁਹਾਡੇ ਨਾਲ ਗੱਲ ਕਰ ਲੈਣੇ, ਬਾਹਰ ਬੈਠੇ ਵੀ ਗੱਲ ਕਰਦੇ ਹੀ ਆ।
ਉਹੀ ਉਹੀ ਖਹਿਰਾ ਸਾਹਿਬ।
ਜਿਹੜੀ ਗੱਲ ਜਿਹੜੀ ਗੱਲ ਅੰਦਰ ਨਹੀਂ ਸੁਣਦੇ, ਅਸੀਂ ਬਾਹਰ ਮੀਡੀਆ ਨੂੰ ਆਣ ਕੇ ਬੋਲ ਦਿੰਦੇ, ਲੋਕਾਂ ਤੱਕ ਗੱਲ ਪਹੁੰਚਦਾ। ਮੈਨੂੰ ਬੜਾ ਦੁੱਖ ਹੋਇਆ ਇਸ ਵਾਰੀ ਵਿਧਾਨ ਸਭਾ ਪ੍ਰੋਸੀਡਿੰਗਸ। ਮੈਂ ਕੈਪਟਨ ਅਮਰਿੰਦਰ ਸਿੰਘ ਨਾਲ ਦਾ ਟੈਨਿਓਰ ਦੇਖੀ ਆ, ਬਾਦਲਾਂ ਦੀ ਟੈਨਿਓਰ ਦੇਖੀ ਆ, ਕਦੀ ਚੀਫ ਮਿਨਿਸਟਰ ਨੇ ਇਦਾਂ ਮਿਸਬਿਹੇਵ ਕੀਤਾ ਸੀ ਐਮਐਲਏਜ਼ ਨੇ? ਕਦੀ ਬਾਦਲ ਸਾਹਿਬ ਵੱਡੇ, ਭਾਵੇਂ ਚਲੋ ਸੌ ਡਿਫਰੈਂਸਸ ਸਾਡੇ, ਕੈਪਟਨ ਅਮਰਿੰਦਰ ਸਿੰਘ ਸੌ ਡਿਫਰੈਂਸਸ ਨੇ, ਲੇਕਿਨ ਉਹਨਾਂ ਦਾ ਲਹਿਜਾ ਸੀਗਾ, ਉਹਨਾਂ ਨੂੰ ਤਮੀਜ਼ ਸੀਗੀ, ਉਹ ਸੁਣਦੇ ਸੀ। ਜੇ ਕੋਈ ਗੱਲ ਟੋਕਣੀ ਵੀ ਆ, ਅਖੀਰ ਐਂਡ ਆਫ ਦਾ ਡੇ ਜਦੋਂ ਚੀਫ ਮਿਨਿਸਟਰ ਤਾਂ ਜਦੋਂ ਮਰਜ਼ੀ ਬੋਲ ਸਕਦਾ ਜੀ, ਉਹ ਖੜਾ ਹੋ ਕੇ ਬੋਲੇ, ਪਰ ਇਸ ਬੰਦੇ ਨੇ ਸਾਰੇ ਰਿਕਾਰਡ ਤੋੜ ਦਿੱਤਾ।
ਪਰ ਨਹੀਂ, ਕੋਈ ਉਹੋ ਜਿਹਾ ਦਿਨ ਹੋ ਸਕਦਾ ਕਿ ਤੁਸੀਂ ਕਹਿ ਦਿਓ ਕਿ ਜੀ ਬਿਲਕੁਲ ਜਿਵੇਂ ਤੁਸੀਂ ਕਹਿੰਦੇ ਹੋ, ਚਲੋ ਅਸੀਂ ਗੱਲ ਤੁਹਾਡੀ ਮੰਨਦੇ ਹਾਂ ਨਾ, ਪਰ ਵੈਸੇ ਤਾਂ ਤੁਸੀਂ ਕਹਿ ਰਹੇ ਹੋ ਕਿ ਜੀ ਸਾਨੂੰ ਆਜ਼ਾਦੀ ਨਾਲ ਵਕਤ ਹੀ ਨਹੀਂ ਮਿਲਦਾ ਬੋਲਣ ਦਾ, ਜਿਹੜਾ ਤੈਅ ਸਮਾਂ ਹੀ ਨਹੀਂ ਦਿੱਤਾ ਜਾਂਦਾ। ਪਰ ਜੇ ਉਹ ਕਹਿੰਦੇ ਨੇ, ਉਹ ਵਿਧਾਨ ਸਭਾ ਦੇ ਵਿੱਚ ਖੜ੍ਹ ਕੇ ਕਹਿੰਦੇ ਨੇ ਜੀ ਅਸੀਂ ਤੁਹਾਨੂੰ ਵਕਤ ਦੇਵਾਂਗੇ, ਅਸੀਂ ਓਪੋਜੀਸ਼ਨ ਰੱਖਣੀ ਹੈ, ਅਸੀਂ ਲੋਕਤੰਤਰ ਬਚਾਉਣਾ, ਅਸੀਂ ਓਪੋਜੀਸ਼ਨ ਮੁਕਤ ਨਹੀਂ ਕਰਨਾ, ਅਸੀਂ ਵੀ ਚਾਹੁੰਦੇ ਹਾਂ ਕਿ ਚੰਗੀ ਓਪੋਜੀਸ਼ਨ ਹੋਵੇ, ਤਾਂ ਫਿਰ ਹੋਣਾ ਫਿਰ ਕੀ ਚਾਹੀਦਾ ਜੀ? ਉਹ ਸੀਐਮ ਸਾਹਿਬ ਤਾਂ ਇਹ ਕਹਿੰਦੇ ਨੇ ਇਹ ਵੀ ਕਹੀ।
ਦੇਖੋ ਦੇਖੋ ਇਹ ਇਹ ਐਵੇਂ ਕਹਿਣ ਨੂੰ ਗੱਲਾਂ ਨੇ। ਸਾਰੀ ਨਿਊਟਰਲ ਪ੍ਰੈਸ ਬੈਠੀ ਦੇਖ ਰਹੀ ਕਿ ਕੀ ਵਤੀਰਾ ਸਪੀਕਰ ਦਾ ਤੇ ਮੁੱਖ ਮੰਤਰੀ ਦਾ, ਇਹ ਦੋਨੋਂ ਖਰਾਬ ਕਰੀ ਜਾਂਦੇ ਨੇ ਸਾਰੇ ਸਦਨ ਨੂੰ। ਅੱਛਾ, ਜੇ ਆਪੋਜੀਸ਼ਨ ਨੂੰ ਬੋਲ ਲੈਣ ਦੇ, ਕੀ ਬੋਲ ਲੈਣਗੇ ਉਹ ਦੱਸੋ? ਅਸੀਂ ਕੋਈ ਮੁਸਲਿਮ ਲੀਗ ਦੀ ਗੱਲ ਤਾਂ ਕਰਨੀ ਨਹੀਂ, ਪਾਕਿਸਤਾਨ ਦੀ ਗੱਲ ਤਾਂ ਪੰਜਾਬ ਦੀ ਕਰਨੀ ਆ। ਲੇਕਿਨ ਇਹ ਸੁਣਨ ਨੂੰ ਇਸ ਕਰਕੇ ਨਹੀਂ ਤਿਆਰ ਕਿਉਂਕਿ ਇਹ ਬਹੁਤ ਝੂਠੇ ਨੇ ਬਹੁਤੀਆਂ ਗੱਲਾਂ ਦੇ ਉੱਤੇ। ਇਹਨਾਂ ਨੇ ਜਿਹੜਾ ਬਦਲਾਵ ਦੀ ਗੱਲ ਕੀਤੀ ਸੀ, ਵੀਆਈਪੀ ਕਲਚਰ, ਹਜ਼ਾਰ ਹਜ਼ਾਰ ਤਾਂ ਗਨਮੈਨ ਲਈ ਫਿਰਦੇ ਯਾਰ, ਸੋਨੇ ਨਾਲ ਲੱਦੇ ਪਏ ਨੇ। ਆ ਜਿਹੜੇ ਐਮਐਲਏ ਜਿਹੜੇ ਕਹਿੰਦੇ ਸੀ ਸਧਾਰਨ ਘਰਾਂ ਤੋਂ ਆਏ ਨੇ, ਉਹ ਹੁਣ ਡਾਕਾ ਮਾਰੀ ਜਾਂਦੇ ਨੇ ਕੇਬਲ ਦੇ ਉੱਤੇ ਵੀ। ਮੈਨੂੰ ਤਾਂ ਇਹ ਵੀ ਪਤਾ ਲੱਗਿਆ ਕਿ ਰਾਜਾ ਮਲਵਿੰਦਰ ਸਿੰਘ, ਜਿਹੜੇ ਕੈਪਟਨ ਅਮਰਿੰਦਰ ਸਿੰਘ ਦੇ ਛੋਟੇ ਭਰਾ ਨੇ, ਖਰੇ ਉਹਦਾ ਚੌਦਾਂ ਪੰਦਰਾਂ ਕਿੱਲਿਆਂ ਦਾ ਫਾਰਮ ਹਾਊਸ ਹੈ, ਤਿੰਨ ਐਮਐਲਏ ਨੇ ਰਲ ਕੇ ਆਮ ਆਦਮੀਆਂ ਨੇ ਲੈ ਲਿਆ। ਕਿੱਥੋਂ ਲੈ ਲਿਆ? ਇਹਨਾਂ ਨੂੰ ਪੈਸੇ ਆ ਗਏ। ਕੱਲ ਤੱਕ ਜਿਹੜੇ ਕਹਿੰਦੇ ਸੀ ਅਸੀਂ ਤਾਂ ਜੀ ਬਿਲਕੁਲ ਕਿਰਾਏ ਤੇ ਰਹਿੰਦੇ ਹਾਂ, ਸਰਬਜੀਤ ਕੌਰ ਮਾਣੇਕੇ ਵਰਗੀ, ਉਹ ਖਰੇ ਡੇਢ ਦੋ ਕਰੋੜ ਰੁਪਏ ਦੀ ਕੋਠੀ ਪਾ ਰਹੀ ਹੈ ਜਗਰਾਉਂ ਦੇ ਵਿੱਚ। ਕਿੰਨੀ ਇੰਨੀ ਜਲਦੀ ਪੈਸੇ ਕਿੱਥੋਂ ਆ ਗਏ ਇਹਨਾਂ ਦੇ ਕੋਲ?
ਖਹਿਰਾ ਸਾਹਿਬ, ਖੈਰ
ਬਹੁਤੇ ਐਮਐਲਏਜ਼ ਇਹੀ ਕਰ ਰਹੇ ਨੇ, ਕੰਸਟਰਕਸ਼ਨ, ਚਾਰ ਚਾਰ, ਛੇ ਛੇ, ਅੱਠ ਅੱਠ ਕਨਾਲ ਦੀਆਂ ਕੋਠੀਆਂ ਬਣਾ ਰਹੇ ਨੇ ਆਪਣੇ ਆਪਣੇ ਹਲਕਿਆਂ 'ਚ।
ਤੇ ਪਰ
ਔਰ ਤੁਸੀਂ ਦੇਖਣਾ ਕਿ ਲੋਕੀ ਜਿੱਦਾਂ ਦੀ ਜਿੱਦਾਂ ਦਾ ਇਹਨਾਂ ਦਾ ਰਵੱਈਆ ਨਾ, ਲੋਕੀ ਇਹਨਾਂ ਨੂੰ ਪਿੰਡਾਂ ਦੇ ਵਿੱਚ ਬਹੁਤਿਆਂ ਨੇ ਐਤਕੀ ਵੜਨ ਨਹੀਂ ਦੇਣਾ ਪਾਰਲੀਮੈਂਟ, ਤੁਹਾਡੇ ਸਾਹਮਣੇ ਆ ਜਾਣਾ ਬਿਲਕੁਲ।
ਖੈਰ ਖਹਿਰਾ ਸਾਹਿਬ, ਖੈਰ ਇਹਦੇ ਨਾਲ ਨਾਲ ਜਿਹੜੇ ਤੁਸੀਂ ਤੁਸੀਂ ਇਸ਼ੂ ਲੈ ਕੇ ਆਏ ਹੋ, ਡੈਮੋਗ੍ਰਾਫੀ ਦਾ ਮਸਲਾ ਤੁਸੀਂ ਲੈ ਕੇ ਆਏ ਹੋ ਕਿ ਸਾਡਾ ਉਹ ਜਿਹੜਾ ਇੱਕ ਬਦਲ ਬਦਲਿਆ, ਹਾਂਜੀ, ਤਾਂ ਤੁਸੀਂ ਉਹਦੇ ਉਹ ਲੈ ਕੇ ਆਂਦਾ।
ਆਬਾਦੀ ਦਾ ਸੰਤੁਲਨ ਖਰਾਬ ਹੋ ਰਿਹਾ।
ਫਿਰ ਤੁਸੀਂ ਐਨ ਐਸ ਏ ਦੀ ਗੱਲ ਕਰ ਰਹੇ ਹੋ, ਅੰਮ੍ਰਿਤਪਾਲ ਸਿੰਘ ਹਰਾਂ ਦੀ ਰਿਹਾਈ ਦਾ ਮਸਲਾ, ਬੰਦੀ ਸਿੰਘਾਂ ਦੇ ਲਈ ਇੱਕ ਵੱਡਾ ਇੱਥੇ ਪ੍ਰੋਟੈਸਟ ਹੋ ਰਿਹਾ, ਫਿਰ ਕਿਸਾਨੀ ਦੇ ਮਸਲੇ ਵੀ ਚੱਲ ਰਹੇ ਨੇ। ਇਹਨਾਂ ਨੂੰ ਲੈ ਕੇ ਫਿਰ ਆਪੋਜੀਸ਼ਨ ਦਾ ਕਿਸ ਤਰ੍ਹਾਂ ਦਾ ਹੁਣ ਰੋਲ ਰਹੇਗਾ ਜੀ?
ਫਿਰ ਕਰੀਏ ਕੀ? ਤੁਸੀਂ ਸਲਾਹ ਦਿਓ, ਅਸੀਂ ਤਾਂ ਮੀਡੀਆ ਨੂੰ ਪੁੱਛਣਾ ਚਾਹੁੰਦੇ, ਕੀ ਕਰੀਏ ਅਸੀਂ ਦੱਸੋ। ਭਗਵੰਤ ਦਾ ਤਾਂ ਦਿਲ ਹੈਗਾ ਕਿ ਮੈਂ ਚੁਟਕਲੇ ਸੁਣਾਵਾਂ ਆਣ ਕੇ, ਜਿਹੜੀਆਂ ਉਹ ਜੁਗਨੂ ਭੰਡ ਭੁੰਡ ਦੀਆਂ ਗੱਲਾਂ ਕਰਦਾ ਸੀਗਾ, ਵੀ ਇਹੀ ਰਿਪੀਟ ਕਰੀ ਚੱਲਾਂ ਮੈਂ, ਮੇਰੀਆਂ ਰੀਲਾਂ ਬਣੀ ਜਾਣ, ਛੋਟੀ ਛੋਟੀ ਰੀਲ ਬਣਾ ਕੇ ਫਲੋਟ ਕਰੀ ਜਾਂਦਾ ਸੋਸ਼ਲ ਮੀਡੀਆ, ਉਹਦੇ ਨਾਲ ਕੀ ਮਿਲ ਰਿਹਾ ਇਸ ਨੂੰ? ਨਥਿੰਗ। ਇਹਦਾ ਮਨ ਹੈਗਾ ਕਿ ਅੱਗੇ ਬੋਲਣ ਨਾ ਕੋਈ ਸਾਡੇ ਅੱਗੇ, ਆਪੋਜੀਸ਼ਨ ਤਾਂ ਹੋਣੀ ਹੀ ਨਹੀਂ ਚਾਹੀਦੀ। ਜਿੱਦਾਂ ਮੈਂ ਕੇਜਰੀਵਾਲ ਰੌਲਾ ਪਾਉਂਦਾ ਰੋਜ਼ ਕਿ ਮੋਦੀ ਨੇ ਇਹ ਕਰ ਦਿਆ, ਮੀਡੀਆ ਹਾਈਜੈਕ ਕਰ ਦਿਆ। ਇਹਨਾਂ ਨੇ ਮੀਡੀਆ ਹਾਈਜੈਕ ਨਹੀਂ ਕੀਤਾ ਪੰਜਾਬ ਦੇ ਵਿੱਚ। ਮੋਦੀ ਮੋਦੀ ਨੇ ਈਡੀ ਚੜਾ ਦੀ ਹਮਾਰੇ ਉੱਪਰ, ਸੀਬੀਆਈ ਚੜਾ ਦੀ, ਕੀ ਸਾਡੇ ਤੇ ਪੰਜਾਬ ਪੁਲਿਸ ਨਹੀਂ ਚੜਾਈ? ਮੈਂ ਤੁਹਾਡੇ ਸਾਹਮਣੇ ਇੱਕ ਮੈਂ ਇਹਨੂੰ ਕਿਹਾ ਕੱਲ ਉਦੋਂ ਆਰਗੂਮੈਂਟ ਆਫ the record, ਮੈਂ ਕਿਹਾ ਯਾਰ ਐਡਾ ਝੂਠਾ ਪਰਚਾ ਦਰਜ ਕੀਤਾ ਮੇਰੇ ਤੇ ਤੂੰ ਤੂੰ ਹੀ ਮੈਂ ਕਿਹਾ ਮੈਨੂੰ ਸਪੋਰਟ ਕਰਦਾ ਰਿਹਾ ਦੋ ਹਜ਼ਾਰ ਸਤਾਰਾਂ ਚ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ, ਤੂੰ ਆਣ ਕੇ ਕਿਹਾ ਕਿ ਖਹਿਰਾ ਸਾਹਿਬ ਨਿਰਦੋਸ਼ ਨੇ, ਹੁਣ ਉਸੇ ਕੇਸ ਤੈਨੂੰ ਮੈਂ ਦੋਸ਼ੀ ਲੱਗ ਗਿਆ ਯਾਰ। ਨਹੀਂ ਨਹੀਂ ਤੁਸੀਂ ਤਾਂ ਡਰੱਗ ਕਰਦੇ ਹੋ, ਐਵੇਂ ਡਰੱਗ ਸਮਗਲਰ ਬਣਾਈ ਜਾਂਦਾ ਧੱਕੇ ਨਾਲ ਹੀ। ਐ ਤਾਂ ਕੱਲ ਨੂੰ ਸਾਡੀ ਸਰਕਾਰ ਬਣੂਗੀ, ਅਸੀਂ ਪੰਜਾਬ ਦੇ ਵਿੱਚ ਜਿਹੜੇ ਮਰਜ਼ੀ ਐਨਡੀਪੀਐਸ ਦੇ ਡਰੱਗ ਦੇ ਵਿੱਚ ਅੱਠ ਸਾਲ ਪੁਰਾਣੀ ਜਿਮਨੀ ਪਾ ਕੇ ਕਹਿ ਦਾਂਗੇ ਮੈਂ ਭਗਵੰਤ ਨੂੰ ਮਿਲਦਾ ਹੁੰਦਾ ਸੀ ਜੀ, ਮੈਂ ਭਗਵੰਤ ਨਾਲ ਕੰਮ ਕਰਦਾ ਹੁੰਦਾ ਸੀ। ਇਹ ਕੀ ਕਰ ਲੂਗਾ ਜੀ ਉੱਥੇ? If he is forgetting he is forgetting ਜਿੱਦਾਂ ਸੁਖਬੀਰ ਬਾਦਲ ਨੂੰ ਸੀ ਨਾ ਜੀ ਕਿ ਪੱਚੀ ਸਾਲ ਰਾਜ ਕਰਨਾ ਗੱਲ ਹੀ ਕੋਈ ਨਹੀਂ ਗੀ, ਹੁਣ ਕਿੱਥੇ ਫਿਰਦੇ ਨੇ?
ਖੈਰ ਮੈਨੂੰ ਲੱਗਦਾ ਕਿ
ਹਾਸ਼ੀਏ ਤੇ ਨੇ। ਇਹ ਵੀ ਗਲਤਫਹਿਮੀ ਚ ਪੈ ਗਿਆ ਕਿ ਖਰੇ ਮੇਰਾ ਰਾਜ ਕਦੀ ਮੁੱਕਣਾ ਹੀ ਨਹੀਂਗਾ। ਟੋਟਲ ਟੋਟਲੀ ਗਰਾਊਂਡ ਤੋਂ ਕੱਟਿਆ ਹੋਇਆ ਲੀਡਰ ਬਣ ਗਿਆ ਟੋਟਲੀ, ਉਹ ਥੋੜੇ ਜਿਹਾ ਆਪਣੇ ਘੇਰੇ ਦੇ ਵਿੱਚ ਹੀ ਆ। ਤੇ ਆਹ ਜਿਹੜਾ ਇਹਦਾ ਆਦਤ ਹੈ ਪੁਰਾਣੀ ਦਾਰੂ ਦੂਰੂ ਪੀਣ ਤੇ, ਹਟਦਾ ਨਹੀਂਗਾ ਇਹ।
ਖੈਰ
ਤਾਈਓ ਇਹਦਾ ਤਾਈਓ ਇਹ mentally he is looking very unstable.
ਖੈਰ ਸਾਹਿਬ, ਖੈਰ ਫਿਰ ਜਦੋਂ ਇਹ ਸਾਰੀ ਤਮਾਮ ਬਿਆਨਬਾਜ਼ੀ ਦੋਨਾਂ ਤਰਫ ਤੋਂ ਜਾਰੀ ਰਹੂਗੀ ਜਾਂ ਫਿਰ ਗਰਾਊਂਡਡ ਚੀਜ਼ਾਂ ਤੁਸੀਂ ਕਹਿੰਦੇ ਕਿ ਉਹ ਹੋ ਨਹੀਂ ਰਹੀਆਂ, ਸਮਝ ਨਹੀਂ ਹੈ ਚੱਲ ਕੀ ਰਿਹਾ, ਤੇ ਫਿਰ ਮੁੱਦੇ ਕਿੱਥੇ ਰਹਿਣਗੇ, ਮੁੱਦਿਆਂ ਦੀ ਗੱਲ ਕਿਵੇਂ ਹੋਏਗੀ, ਫਿਰ ਰੌਲਾ ਰੱਪਾ ਜਿਸ ਤਰ੍ਹਾਂ।
ਫਿਰ ਸਾਡੇ ਕੋਲ ਮਨਪ੍ਰੀਤ ਸਾਡੇ ਨਹੀਂ, ਸਾਡੇ ਕੋਲ ਲੋਕ ਕਚਹਿਰੀ ਆ ਬਸ। ਦੇਖੋ, ਇਹ ਤਾਂ ਸਦਨ ਤਿੰਨ ਚਾਰ ਛੇ ਮਹੀਨਿਆਂ ਬਾਅਦ ਇੱਕ ਵਾਰੀ ਬੁਲਾਉਂਦੇ ਨੇ, ਫਰਜ਼ੀ ਬੁਲਾਉਂਦੇ ਨੇ, ਭੱਜ ਜਾਂਦੇ ਨੇ, ਭਜਾ ਦਿੰਦੇ ਨੇ, ਕੱਢ ਦਿੰਦੇ ਨੇ ਮਾਰਸ਼ਲਾਂ ਨਾਲ। ਲੋਕਾਂ ਦੀ ਕਚਹਿਰੀ ਤੋਂ ਨਹੀਂ ਨਾ ਕੱਢ ਸਕਦੇ। ਪਾਰਲੀਮੈਂਟ ਆਉਣੀ, ਸਾਰੀਆਂ ਗੱਲਾਂ ਉੱਥੇ ਡਿਸਕਸ ਹੋਣਗੀਆਂ। ਜਿਹੜਾ ਢਾਈ ਸੱਠ ਸੱਠ ਹਜ਼ਾਰ ਤੱਕ ਕਰੋੜ ਦਾ ਕਰਜ਼ਾ ਚਾੜ੍ਹ ਦਿੱਤਾ ਇਹਨਾਂ ਨੇ ਦੋਵਾਂ ਸਾਲਾਂ ਦੇ ਵਿੱਚ, ਐਵੇਂ ਝੂਠ ਬੋਲੀ ਜਾਂਦੇ ਖਜ਼ਾਨਾ ਭਰਿਆ। ਜੇ ਖਜ਼ਾਨਾ ਭਰਿਆ ਫਿਰ ਕਰਜ਼ਾ ਕਾਹਦੇ ਲਈ ਚੱਕਦੇ ਹੋ ਜੀ? ਐਗਰੀਕਲਚਰ ਦੀ ਐਲੋਕੇਸ਼ਨ ਖਰੇ ਤੇਰਾਂ ਚੌਦਾਂ ਹਜ਼ਾਰ ਕਰੋੜ ਰੁਪਇਆ, ਉਹ ਚੋਂ ਬਿਜਲੀ ਦੀ ਸਬਸਿਡੀ ਕੱਢ ਦਿਓ, ਕੱਖ ਵੀ ਨਹੀਂਗਾ ਵਿੱਚੋਂ। ਅਸੀਂ ਡਾਈਵਰਸੀਫਾਈ ਕਰ ਦਿਆਂਗੇ, ਅਸੀਂ ਮੂੰਗੀ ਕਰ ਦਿਆਂਗੇ। ਕਿਹੜੀ ਮੂੰਗੀ ਦਾ ਕਿਸੇ ਨੂੰ ਕੁਝ ਮਿਲਿਆ ਅੱਜ ਤਾਈਂ? ਖਰਾਬਾ ਇੰਨਾ ਹੋਇਆ ਰਿਪੀਟਡਲੀ ਪੰਜਾਬ ਦੇ ਵਿੱਚ, ਅੱਜ ਤੱਕ ਇੱਕ ਰੁਪਈਆ ਚੱਜ ਦਾ ਦਿੱਤਾ ਕਿਸੇ ਨੂੰ? ਮੁਰਗੀ ਦਿਆਂਗੇ ਜੀ, ਬੱਕਰੀ ਦਿਆਂਗੇ। ਇਹ ਇਹ ਯਾਰ ਚੀਫ ਮਿਨਿਸਟਰ ਆ ਕਿ ਮਦਾਰੀ ਹੈ ਇਹ? What is he?
ਮਤਲਬ ਇਹਨੂੰ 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 ਮੈਨੂੰ ਲੱਗਦਾ ਆਪਣੇ ਐਸਾ ਅੱਜ ਤੇ ਮੈਨੂੰ ਲੱਗਦਾ ਇਹਨੂੰ ਇਹ ਹੋਸ਼ 'ਚ ਹੀ ਨਹੀਂਗਾ ਕਿ ਮੈਂ ਚੀਫ ਮਿਨਿਸਟਰ ਬਣ ਗਿਆ। ਇਹ ਉਹ ਪੁਰਾਣੀਆਂ ਹੀ ਜਿੱਦਾਂ ਪਹਿਲਾਂ ਉਹ ਕਰਦਾ ਹੋਣਾ ਕਮੇਟੀ ਕਮੇਟੀ ਜੀ, ਉਦਾਂ ਦੇ ਕਰੀ ਜਾਂਦਾ ਜੀ। ਇਹ ਤਾਂ ਹੁਣ ਦੇਖੋ ਲੋਕੀ ਸਾਰਾ ਕੁਝ ਦੇਖ ਰਹੇ ਨੇ, ਇਹਨੂੰ ਐ ਲੱਗਦਾ ਵਾ ਕਿ ਜੋ ਕੁਝ ਮੈਂ ਕਰ ਰਿਹਾ ਵਾਂ ਉਹ ਧੱਕੇ ਨਾਲ ਲੋਕੀ ਪ੍ਰਵਾਨ ਕਰਨਗੇ।
ਖੈਰ ਜੀ,
ਕਰਨਗੇ ਨਹੀਂ ਪੰਜਾਬ ਦੇ ਲੋਕ।
ਖੈਰ ਖੈਰ ਸਾਹਿਬ, ਤੁਹਾਨੂੰ ਵੀ ਜਿਸ ਤਰ੍ਹਾਂ ਲੋਕਾਂ ਨੇ ਚੁਣਿਆ, ਉਹਨਾਂ ਨੂੰ ਵੀ ਲੋਕਾਂ ਨੇ ਚੁਣਿਆ। ਲੋਕਾਂ ਦੀਆਂ ਤਾਂ ਉਮੀਦਾਂ ਸੀਗੀਆਂ, ਲੋਕ ਆਪਣੀ ਹੋਪਸ ਦੇ ਵਿੱਚੋਂ ਆਪਣੇ ਲੀਡਰ ਨੂੰ ਚੁਣਦੇ ਨੇ। ਤੇ ਅੱਗੇ ਜਾ ਕੇ ਇਹ ਹੈ ਕਿ ਅੱਜ ਇੱਕ ਜਿਸ ਤਰ੍ਹਾਂ ਤੁਹਾਡੇ ਸਾਰੇ ਮਸਲਿਆਂ ਦੀ ਜਿਹੜੇ ਤੁਸੀਂ ਕੱਲ੍ਹ ਵੀ ਉਠਾਏ ਨੇ ਬਾਹਰ ਆ ਕੇ, ਹੁਣ ਵੀ ਅਸੀਂ ਗੱਲ ਕੀਤੀ ਹੈ, ਅੱਜ ਇੱਕ ਹੋਰ ਮਸਲਾ ਵਿਧਾਨ ਸਭਾ ਦੇ ਵਿੱਚ ਚੱਲ ਰਿਹਾ, ਹਰਮੀਤ ਸਿੰਘ ਪਠਾਨ ਮਾਜਰਾ ਕੱਲ੍ਹ ਕਿਸੇ ਹੋਰ ਮਸਲੇ ਕਰਕੇ ਉਹ ਚਰਚਾ ਦੇ ਵਿੱਚ ਤਾਂ ਕੱਲ੍ਹ ਵੀ ਰਹੇ, ਪਰ ਅੱਜ ਅਫੀਮ ਦੀ ਖੇਤੀ ਦਾ ਮਸਲਾ ਲੈ ਕੇ ਆਏ ਨੇ ਉਹ, ਖਸਖਸ ਦੀ ਖੇਤੀ ਦਾ ਵਿਧਾਨ ਸਭਾ ਦੇ ਵਿੱਚ।
ਮੈਨੂੰ ਤਾਂ ਹੁਣ ਪਤਾ ਨਹੀਂ, ਮੈਂ ਅੰਦਰ ਹੈ ਨਹੀਂਗਾ। ਦੇਖੋ, ਜਿਹੜੀ ਕੋਈ ਚੰਗੀ ਗੱਲ ਸੋਚ ਰੱਖਣ, ਦੇਖੋ ਕੀ ਹੋ ਰਿਹਾ, ਡਾਕਟਰ ਗਾਂਧੀ ਨੇ ਜਦੋਂ ਆਈਡੀਆ ਫਲੋਟ ਕੀਤਾ ਨਾ ਕਿ ਜਿਹੜੇ ਆ ਸਿੰਥੈਟਿਕ ਤੇ ਕੈਮੀਕਲ ਤੇ ਮੈਡੀਕਲ ਨਸ਼ੇ ਨੇ ਤਬਾਹੀ ਲਿਆ ਰਹੇ ਨੇ ਲੋਕਾਂ 'ਚ, ਕ੍ਰਿਮੀਨਲ ਪੈਦਾ ਕਰ ਰਹੇ ਨੇ। ਪੁਰਾਣੇ ਵੇਲੇ ਤੋਂ ਪੰਜਾਬ ਦੇ ਵਿੱਚ ਅਫੀਮ ਤੇ ਖਸਖਸ ਤੇ ਇਹਦੀ ਖੇਤੀ ਚੱਲਦੀ ਸੀ। ਲੋਕੀ ਖਾ ਕੇ ਆਪਣਾ ਪੋਲਾਈਟਲੀ, ਮਤਲਬ ਪੀਸਫੁਲੀ ਕੰਮ ਕਰਦੇ ਸੀਗੇ, ਘਰਾਂ 'ਚ ਲੜਾਈ ਨਹੀਂ ਸੀ ਪਾਉਂਦੇ। ਤੋ ਅਗਰ ਇਹ ਕੋਈ ਆਲਟਰਨੇਟ ਲੱਭ ਰਿਹਾ ਹੈਗਾ ਇਸ਼ੂ, ਕੋਈ ਮਾੜੀ ਗੱਲ ਨਹੀਂ ਗੀ, ਇਹਨਾਂ ਨੂੰ ਐਕਸਪਲੋਰ ਕਰਨਾ ਚਾਹੀਦਾ ਵਾ। ਪਰ ਮੇਰਾ ਨਹੀਂ ਖਿਆਲ ਕਿ ਮੈਂ ਅੱਛੀ ਤਰ੍ਹਾਂ ਇਸ ਇਸ਼ੂ ਨੂੰ ਸਟੱਡੀ ਕੀਤਾ, ਡਾਕਟਰ ਗਾਂਧੀ ਨਾਲ ਗੱਲ ਕੀਤੀ, ਇਹ ਗਵਰਨਮੈਂਟ ਆਫ ਇੰਡੀਆ ਦੇ ਡੋਮੇਨ 'ਚ ਆ। ਜਿਹੜੇ ਇਹ ਇਹ ਜਿਹੜੀ ਓਪੀਅਮ ਹੈਗੀ ਆ ਜਿਹੜੀ ਪੈਦਾ ਹੋਊਗੀ, ਇਹ ਡਰੱਗ ਫਾਰਮਾਸਿਊਟੀਕਲ ਕੰਪਨੀਆਂ ਲਈ ਪੈਦਾ ਕਰਦੀ, ਗਵਰਨਮੈਂਟ ਆਫ ਇੰਡੀਆ ਦਿੰਦੀ ਉਹਨਾਂ ਨੂੰ, ਐਲੋਕੇਟ ਕਰਦੀ ਆ, ਦਵਾਈਆਂ 'ਚ ਪੈਂਦੀ ਆ ਨਾ, ਤੇ ਉਹਦੇ ਨਾਲ ਉਹ ਥੋੜਾ ਜਿਹਾ ਫਿਰ ਸਟੇਟ ਨੂੰ ਅਧਿਕਾਰ ਦਿੰਦੇ ਕਿ ਤੁਸੀਂ ਇੰਨਾ ਕੁ ਲਾਇਸੈਂਸ ਬਣਾ ਦਿਓ ਆਪਣੇ ਬੰਦਿਆਂ ਦੇ। ਉਹ ਇੱਥੇ ਲਾਗੂ ਨਹੀਂ ਹੋਣਾ, ਪਰ ਚਲੋ ਅਗਰ ਕੋਸ਼ਿਸ਼ ਕਰਨਗੇ ਤਾਂ ਮਾੜੀ ਗੱਲ ਨਹੀਂ ਹੈਗੀ। This needs to be done immediately.
ਅਸਲ ਵਿੱਚ ਜੇ ਡੈਮੋਗ੍ਰਾਫੀ ਦਾ ਮਸਲਾ ਉੱਥੇ, ਜਿਹੜੇ ਇੱਥੇ ਸਾਡੇ ਕੋਲ ਨੌਜਵਾਨ ਕੁਝ ਹੈਗੇ ਨੇ ਸਿੰਥੈਟਿਕ ਡਰੱਗ ਦੇ ਨਾਲ ਜਾ ਰਹੇ ਨੇ ਜਾਂ ਉਹਨਾਂ ਦੇ ਸਰੀਰ ਖਤਮ ਹੋ ਰਹੇ ਨੇ, ਹੋਰ ਤਰ੍ਹਾਂ ਦੀਆਂ ਸਮੱਸਿਆਵਾਂ, ਫਿਜ਼ੀਕਲੀ ਵੀ ਤਾਂ ਉਹ ਫਸੇ ਹੋਏ ਨੇ, ਤੇ ਮਾਰੂ ਨਸ਼ਾ ਨਹੀਂ ਹੈ ਇਹ ਸਾਰੇ,
ਨਹੀਂ ਨਹੀਂ, ਬਹੁਤ ਬਹੁਤ ਬੁਰੀ ਹਾਲਤ ਆ ਜਿਹੜੇ ਨਸ਼ੇੜੀ ਨੇ ਇਹਨਾਂ ਗੱਲਾਂ ਦੇ। ਦੇ ਬਿਕਮ, ਮੈਂ ਤੁਹਾਨੂੰ ਦੱਸ ਰਿਹਾ ਕਿ ਉਹ ਆਪਣੇ ਘਰਦਿਆਂ ਨੂੰ ਮਾਰੀ ਤੁਰੇ ਆਉਂਦੇ ਨੇ, ਇੰਨਾ ਕ੍ਰਿਮੀਨਲਾਈਜ਼ਡ ਇਹ ਡਰੱਗ ਆ। ਮੈਂ ਤਾਂ ਜੇਲ੍ਹ ਰਹਿ ਕੇ ਆਇਆ ਨਾ ਨਾਭੇ, ਉਹਦੇ ਚ ਹਜ਼ਾਰ ਬੰਦੇ ਚੋਂ ਨੌ ਸੌ ਬੰਦਾ ਇਹਨਾਂ ਨੇ ਐਡਿਕਸ਼ਨ ਸੈਂਟਰ ਤੇ ਲਾਇਆ ਹੋਇਆ। ਕਹਿੰਦੇ ਡੀ ਐਡਿਕਸ਼ਨ ਹੈਗੀ, ਐਡਿਕਸ਼ਨ ਹੈ। ਉਹ ਗੋਲੀਆਂ ਦੇਈ ਜਾਂਦੇ, ਖਵਾਈ ਜਾਂਦੇ, ਪਤਾ ਨਹੀਂ ਕਿਹੜੀਆਂ ਹੈਗੀਆਂ, ਬਹੁਤ ਸਟਰੋਂਗ ਨਸ਼ਾ ਹੈ ਬਲੀਵ ਉਹਦੇ ਵਿੱਚ।
ਉਹ ਵੀ ਸਹੀ ਅਲਟਰਨੇਟ ਸਾਹਿਬ ਨਹੀਂ ਹੈ।
ਕੁਝ ਵੀ ਨਹੀਂ। ਨਹੀਂ, ਡੀ ਐਡਿਕਸ਼ਨ ਦਾ ਹੁੰਦਾ ਨਾ ਕਿ ਤੁਸੀਂ ਉਹ ਨਸ਼ੇੜੀ ਜਾਂਦਾ ਵਾ, ਤੁਸੀਂ ਉਹਨੂੰ ਪਹਿਲੀ ਮਹੀਨੇ ਇੰਨਾ ਡੋਜ਼ ਦਿੰਦੇ ਨੇ, ਫਿਰ ਉਹਨੂੰ ਡੋਜ਼ ਘਟਾਉਣੇ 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 ਘਟਾਉਣੇ, ਉਹ ਤੇ ਘਟਾ ਕੋਈ ਰਿਹਾ ਹੀ ਨਹੀਂਗਾ। ਚੰਗੀ ਤਰ੍ਹਾਂ ਚੈੱਕ ਕਰਕੇ ਆਓ ਜੇਲ੍ਹਾਂ ਦੇ ਵਿੱਚ। ਸੋ ਇਹ ਜਿਹੜਾ ਬੜੇ ਇਸ਼ੂਜ਼ ਨੇ ਪੰਜਾਬ ਨੂੰ ਫੇਸਿੰਗ, ਇਹ ਤਾਂ ਬੇਵਕੂਫ ਆਦਮੀ ਆ ਬਿਲਕੁਲ ਹੀ। ਅਗਰ ਵਾਹਿਗੁਰੂ ਕਰੇ ਕਦੀ ਸਾਨੂੰ ਮੌਕਾ ਮਿਲੇ, let the opposition speak freely. ਅੱਛਾ, ਕਿੰਨਾ ਬੋਲੂ ਇੱਕ ਬੰਦਾ ਜੀ? ਆਪੋਜੀਸ਼ਨ ਲੀਡਰ ਨੂੰ ਟਾਈਮ ਦੇ ਦਿਓ। ਕੱਲ ਪ੍ਰਤਾਪ ਸਿੰਘ ਬੋਲਿਆ ਤੀਹ ਅਠਾਈ ਕਿ ਤੀਹ ਮਿੰਟ ਬੋਲਿਆ, ਹੋਰ ਪੰਦਰਾਂ ਮਿੰਟ ਬੋਲੂਗਾ, ਫਿਰ ਕੋਈ ਪਹਾੜ ਟੁੱਟ ਜਾਊਗਾ। ਜੇ ਆਪੋਜੀਸ਼ਨ ਸਾਨੂੰ ਕ੍ਰਿਟਿਸਾਈਜ਼ ਕਰ ਦੂ ਕਿ ਤੁਹਾਡਾ ਤੁਸੀਂ ਆਹ ਕੰਮ ਨਹੀਂ ਕਰ ਰਹੇ, ਕੋਈ ਪਹਾੜ ਟੁੱਟ ਜਾਊਗਾ? ਕੋਈ ਮਤਲਬ ਕੋਈ ਬੰਦੇ ਦੇ ਟੌਰ ਟੱਪੇ 'ਚ ਘੱਟ ਹੋਣ ਲੱਗਿਆ, ਕੀ ਗੱਲ ਹੋਣ ਲੱਗੀ, ਮੈਨੂੰ ਤਾਂ ਸਮਝ ਨਹੀਂ ਆ ਰਹੀ। Given a chance to us, ਤੁਸੀਂ ਦੇਖੋ ਜੇ ਆਪੋਜੀਸ਼ਨ ਲੀਡਰ ਨੂੰ ਨਾਲ ਕੋਲ ਨਾ ਬਿਠਾ ਕੇ ਕੰਮ ਕਰਾਇਆ ਤਾਂ ਦੱਸ ਵੀ ਹਰ ਨੀਂਹ ਪੱਥਰ ਵਿੱਚ ਉਹਨੂੰ ਨਾਲ ਲੈ ਕੇ ਚੱਲੇ, ਚੱਲ ਨਾਲ, ਵਧੀਆ ਉਦਘਾਟਨ, ਸਲਾਹ ਦੇ, ਇਕੱਠੇ ਨਾਲ ਬਿਠਾ ਕੇ ਉਹਨਾਂ ਦੇ ਰਿਸਪੈਕਟ ਕਰੋ। You can learn so much from the opposition.
ਲੱਗਦਾ ਇਸ ਤਰ੍ਹਾਂ ਦੀ ਸਿਆਸਤ ਲੋਕਾਂ ਲਈ ਵੀ।
ਇਹ ਤਾਂ ਹੁਣ ਤੁਹਾਨੂੰ ਕਰਕੇ ਦਿਖਾਵਾਂਗੇ ਜਦੋਂ ਕਿਤੇ ਮੌਕਾ ਮਿਲਿਆ, ਡੈਫੀਨਿਟਲੀ ਕਰਕੇ ਦਿਖਾਵਾਂਗੇ।
ਖਹਿਰਾ ਸਾਹਿਬ, ਤਾਂ ਫਿਰ ਵਿਧਾਨ ਸਭਾ ਨੂੰ ਲੈ ਕੇ ਕਿਸ ਤਰ੍ਹਾਂ ਦੇ ਸੈਸ਼ਨ ਦੇ ਵਿੱਚ ਲੋਕਾਂ ਦੇ ਮਸਲਿਆਂ ਦੀ ਗੱਲ ਹੁੰਦੀ ਹੈ, ਹਰ ਹਲਕੇ ਦੇ ਮਸਲੇ ਦੀ ਗੱਲ ਹੋਣੀ ਹੈ, ਪੂਰੇ ਪੰਜਾਬ ਦੀ ਗੱਲ ਹੋਣੀ ਹੈ, ਤੁਹਾਡਾ ਸਲਾਹ ਕੀ ਹੋਏਗੀ ਵੀ ਇਸ ਤਰ੍ਹਾਂ ਕਰ ਲਓ ਤੇ ਇਹ ਵਧੀਆ ਹੋ ਸਕਦਾ? ਹਾਲਾਂਕਿ ਇਲਜ਼ਾਮਬਾਜ਼ੀ ਤਾਂ ਚੱਲ
ਇਹ ਤਾਂ ਇਹ ਇਹ ਤਾਂ ਹੁਣ ਇਹੀ ਇਹ ਤਾਂ ਇਹੀ ਚਾਹੁੰਦਾ ਵਾ ਕਿ ਆਪੋਜੀਸ਼ਨ ਸਾਹਮਣੇ ਬਹਿ ਜਾਵੇ ਤੇ ਮੂੰਹ ਤੇ ਬੰਨ ਲੈਣ ਪੱਟੀਆਂ ਤੇ ਚੁੱਪ ਕਰਕੇ ਜੋ ਅਸੀਂ ਬਕਵਾਸ ਕਰੀਏ ਸੁਣੀਏ। ਅਸੀਂ ਚੱਲ ਇੱਕ ਦਿਨ ਇਹ ਵੀ ਕਰਕੇ ਦੇਖਦੇ ਹਾਂ। ਮੈਂ ਆਪਣੀ ਪਾਰਟੀ 'ਚ ਰਾਏ ਰੱਖੂੰਗਾ, ਸੋਮਵਾਰ ਅਸੀਂ ਮਿਲਣਾ ਹੁਣ ਦੁਬਾਰਾ। ਮੈਂ ਕਹੂੰ ਯਾਰ ਕਾਲੀਆਂ ਪੱਟੀਆਂ ਬੰਨੋ, ਮੂੰਹ ਤੇ ਅੱਖਾਂ ਤੇ ਤਾਂ ਬੰਨਣੀ ਨਾ, ਡਿੱਪਾਂਗੇ ਅੰਦਰ ਅਸੀਂ, ਮੂੰਹ ਤੇ ਕਾਲੀਆਂ ਪੱਟੀਆਂ ਬੰਨੋ, ਇਹਦੇ ਮੂਹਰੇ ਬਹਿ ਜਾਓ, ਹੱਥ ਜੋੜ ਦਿਓ ਕਿ ਵੀ ਜੋ ਤੂੰ ਭੌਂਕਣਾ ਚਾਹੁੰਦਾ ਵਾ, ਮਾਫ ਕਰਨਾ, very bad word because I am so, ਮੈਨੂੰ ਥੋੜਾ ਇੰਨਾ ਗੁੱਸਾ ਲੱਗ ਰਿਹਾ ਇਸ ਗੱਲ ਦਾ ਵੀ ਜੋ ਤੂੰ ਬੋਲਣਾ ਚਾਹੁੰਦਾ ਅੱਜ ਆਪਣੀ ਭੜਾਸ ਕੱਢ ਲਾ ਪੂਰੀ। ਭੜਾਸ ਹੀ ਕੱਢਣਾ ਚਾਹੁੰਦਾ ਨਾ ਸਾਡੇ ਖਿਲਾਫ, ਸਾਨੂੰ ਫੜ ਕੇ ਅੰਦਰ ਦੇਣਾ ਚਾਹੁੰਦਾ ਨਾ ਸਾਰਿਆਂ ਨੂੰ, ਦੇ ਦੇ ਯਾਰ, ਕੰਮ ਨਿਬੇੜ ਤੂੰ। ਜੇ ਪੰਜਾਬ ਤੇਰੇ ਤੇਰੇ ਮਨ ਨੂੰ ਸ਼ਾਂਤੀ ਏਦਾਂ ਮਿਲਦੀ ਆ ਕਿ ਸਾਰੇ ਠੋਕ ਦੇਣੇ ਆ, do it then. ਫਿਰ ਉਧਰ ਨਾ ਰੋਵੋ ਜਦੋਂ ਕੇਜਰੀਵਾਲ ਨੂੰ ਫੜਨਾ ਉਹਨਾਂ ਨੇ। ਦੋਹਰੀ ਗੱਲ ਨਾ ਕਰੋ। ਜੋ ਤੁਸੀਂ ਉਹਨਾਂ ਤੇ ਇਲਜ਼ਾਮ ਲਾਉਂਦੇ ਮੋਦੀ ਤੇ ਬੀਜੇਪੀ ਤੇ, ਉਹਨਾਂ ਵੱਧ ਇੱਥੇ ਅਤਿਆਚਾਰ ਤੁਸੀਂ ਕਰ ਰਹੇ ਹੋ, ਵੱਧ ਮੀਡੀਆ ਮੀਡੀਆ ਕੰਟਰੋਲ ਕੀਤਾ। What is the difference between you and B J P? Tell me. ਇਹ ਸਾਰੀਆਂ ਗੱਲਾਂ ਜਦੋਂ ਮੈਂ ਕਹਿ ਰਿਹਾ, ਜਦੋਂ ਮੈਂ ਥੋੜੇ ਜਿਹੇ ਅਨਪਾਰਲੀਮੈਂਟਰੀ ਵਰਡਸ ਤੁਹਾਡੇ ਇੰਟਰਵਿਊ ਯੂਜ਼ ਕੀਤੇ, because we are deeply hurt. ਰਾਜੇ ਵੜਿੰਗ ਨੂੰ ਪੁੱਛੋ ਉਹਦੇ ਹਾਲ ਦਿਲ ਦੇ ਵਿੱਚ ਕੀ ਆ। ਪ੍ਰਤਾਪ ਸਿੰਘ ਬਾਜਵੇ ਦੇ ਬੱਚੇ ਦੇ ਬਾਰੇ ਬੋਲ ਰਿਹਾ ਕਿ ਉਹ ਕਲਾਕਾਰ ਨਹੀਂ ਬਣ ਸਕਦਾ, ਤੁਸੀਂ ਪੈਸੇ ਲਾਉਨੇ ਹੋ। ਯਾਰ ਉਹਦਾ ਆਪਣਾ ਰਾਈਟ ਆ, ਉਹ ਫਿਲਮ ਬਣਾਵੇ, ਉਹ ਹੀਰੋ ਬਣੇ, ਉਹ ਨਾ ਬਣਾਵੇ, ਉਹ ਬਿਜ਼ਨਸ ਕਰੇ, who are you to tell him?
ਹੂੰ ਮਤਲਬ ਪਰਸਨਲ ਹੋਣਾ ਹੀ ਨਹੀਂ ਚਾਹੀਦਾ ਕਿਸੇ,
ਜਦੋਂ ਅਸੀਂ ਇਹਨਾਂ ਦੇ ਮਾਤਾ ਜੀ ਤੇ ਭੈਣ ਜੀ ਦਾ ਸੋਨਾ ਪੁੱਛਦੇ ਫਿਰ ਬੜੇ ਤੜਪਦੇ ਨੇ। ਹਾਲਾਂਕਿ ਉਹ ਇੱਕ
ਹਾਲਾਂਕਿ ਦੋਵਾਂ ਪਾਸੇ ਪਰਸਨਲ ਨਹੀਂ ਹੋਣਾ ਚਾਹੀਦਾ।
ਹਾਲਾਂਕਿ ਉਹ ਲੈਜਿਟੀਮੇਟ ਪੁੱਛ ਰਹੇ ਆ ਕਿ ਯਾਰ ਕੁਛ ਤੇਰੇ ਐਫੀਡੇਵਿਟ ਵਿੱਚ ਨੌ ਤੋਲੇ ਸੋਨਾ ਵਾ, ਹੁਣ ਸਾਡਾ ਕਿਲੋਆਂ 'ਚ ਕਿੱਥੋਂ ਆ ਗਿਆ ਯਾਰ ਦੱਸ। ਜਦੋਂ ਇਹ ਪੁੱਛਦੇ ਫਿਰ ਬੜਾ ਦੁੱਖ ਲੱਗਦਾ। ਤੇ you ਆਸ ਜਦੋਂ ਪ੍ਰਤਾਪ ਬਾਜ ਬਾਜਵੇ ਦੇ ਬਾਰੇ ਗੱਲ ਕਰਦੇ ਨੇ ਜਾਂ ਰਾਜੇ ਵੜਿੰਗ ਨੂੰ ਇਦਾਂ ਕਹਿ ਰਿਹਾ ਉਂਗਲਾਂ ਕਰ ਕਰਕੇ ਜਾਂ ਸੁਖਜਿੰਦਰ ਰੰਧਾਵੇ ਨੂੰ, ਉਹਨਾਂ ਦੇ ਉਹ ਉਹਨਾਂ ਦੀ ਮਤਲਬ ਉਹਨਾਂ ਦੀ ਕੋਈ ਰਿਸਪੈਕਟ ਨਹੀਂ ਗੀ, ਉਹਨਾਂ ਦੀ ਕੋਈ ਕੌਨਸ਼ੀਅੰਸ ਨਹੀਂ ਗੀ। Do not do not do this.
ਖੈਰ, ਕਿਤੇ ਕਿਤੇ ਨਾ ਕਿਤੇ ਆਖਰ ਰੁਲਦੇ ਫਿਰ ਇਹਨਾਂ ਦੇ ਸਾਰੇ ਮੁੱਦਿਆਂ ਦੇ ਥੱਲੇ ਮਸਲੇ ਪੰਜਾਬ ਦੇ ਹੀ ਰੁਲਨੇ ਨੇ। ਖਹਿਰਾ ਸਾਹਿਬ, ਚੰਡੀਗੜ੍ਹ ਦੇ ਵਿੱਚ ਇੱਕ ਅਲਾਇੰਸ ਹੁੰਦਾ, ਚਰਚਾ ਦਾ ਵਿਸ਼ਾ ਬਣਦਾ ਕਿ ਸੁਪਰੀਮ ਕੋਰਟ ਤੱਕ ਜਾਂਦੇ ਨੇ, ਇੰਡੀਆ ਦੇ ਵਿੱਚ ਵੀ ਉਹ ਗੱਲਾਂ ਚੱਲਦੀਆਂ ਨੇ, ਪਰ ਪੰਜਾਬ 'ਚ ਆ ਕੇ ਪੰਜਾਬ ਦੇ ਸਿਆਸਤਦਾਨਾਂ ਦੀ ਬਹੁਤ ਵੱਡੀ ਗਰਾਰੀ ਆ, ਉਸ ਨੂੰ ਲੈ ਕੇ ਕਿਤੇ ਸਹਿਮਤੀ ਬਣਦੀ ਨਜ਼ਰ ਨਹੀਂ ਆਉਂਦੀ। ਜਿਹੜੇ ਹੁਣ ਹਾਲਾਤ ਨੇ ਇਹਨਾਂ ਨੂੰ ਦੇਖ ਕੇ ਤਾਂ ਆਮ ਬੰਦਾ ਵੀ ਸਮਝ ਸਕਦਾ ਕਿ ਇਕੱਠੇ ਹੋ ਕੇ ਲੜ ਨਹੀਂ ਸਕਦੇ। ਉਹਨੂੰ ਲੈ ਕੇ ਤੁਹਾਡਾ ਕੀ ਆਪਣਾ ਵਿਚਾਰ ਹੈ ਜੀ?
ਨਹੀਂ, ਉਹਨਾਂ ਉਹਨਾਂ ਇਹਨਾਂ ਇਹਨਾਂ ਨਾਲ ਲੜਨ ਦੀ ਤੁਕ ਹੀ ਨਹੀਂ ਬਣਦੀ ਜੀ। ਉਹਦਾ ਕਾਰਨ ਸਮਝ ਲਓ ਕਿ ਪੰਜਾਬ ਦੇ ਵਿੱਚ ਬੀਜੇਪੀ ਪਹਿਲਾਂ ਹੀ ਬੜੀ ਕਮਜ਼ੋਰ ਆ। ਅਸੀਂ ਆਪੋਜੀਸ਼ਨ ਕਿਉਂ ਇਹਨਾਂ ਦੇ ਸਾਹਮਣੇ ਝੁੱਕ ਕੇ ਤੇ ਬੀਜੇਪੀ ਨੂੰ ਡਿਫੀਟ, ਬੀਜੇਪੀ ਤਾਂ ਪਹਿਲਾਂ ਹੀ ਡਿਫੀਟਡ ਆ। ਜੇ ਉਹ ਅਕਾਲੀ ਦਲ ਨਾਲ ਗੱਠਜੋੜ ਕਰਨਗੇ ਉਦੋਂ ਮਾੜਾ ਮੋਟਾ ਉਹਨਾਂ ਦਾ ਕੋਈ ਗੁੰਜਾਇਸ਼ ਬਣਦੀ ਹੈ, ਅਦਰਵਾਈਜ਼ ਬਣਦੀ ਨਹੀਂ ਗੀ। ਜੇ ਗੱਠਜੋੜ ਕਰਨਗੇ ਅਕਾਲੀਆਂ ਦਾ ਲਾਸ ਹੋ ਜਾਊਗਾ। ਜਿਹੜੇ ਸਿੱਖਾਂ ਨੂੰ ਤੇ ਕਿਸਾਨਾਂ ਨੂੰ ਕੁੱਟ ਰਹੀ B J P, why would Sikhs vote for B J Akali Dal?
ਸੋ ਇਹ ਸਾਰੀ ਸਿਚੁਏਸ਼ਨ ਨੂੰ ਦੇਖ ਕੇ ਸਾਡੇ ਕੋਲ ਕੋਈ ਹੋਰ ਆਪਸ਼ਨ ਨਹੀਂ ਗੀ, ਅਸੀਂ ਲੋਕਾਂ ਦੀ ਕਚਹਿਰੀ ਵਿੱਚ ਆਪਣੇ ਮਸਲੇ ਰੱਖਾਂਗੇ।
ਖਹਿਰਾ ਸਾਹਿਬ, ਪਾਰਲੀਮੈਂਟ ਦੇ ਵਿੱਚ ਲੱਗਦਾ ਨਹੀਂ ਕਿ ਤੁਹਾਨੂੰ ਜਿਹੜੇ ਚਾਹੇ ਨੈਸ਼ਨਲ ਸਿਕਿਉਰਿਟੀ ਦਾ ਮਸਲਾ ਬਣਾਇਆ ਗਿਆ, ਪੰਜਾਬ ਦੇ ਨੌਜਵਾਨਾਂ ਦੀ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ, ਉਹਨਾਂ ਦੇ ਨਾਲ ਜਿਹੜਾ ਕੁਝ ਹੋਇਆ, ਕਿ ਤੁਹਾਨੂੰ ਪਾਰਲੀਮੈਂਟ ਦੇ ਵਿੱਚ ਕੋਈ ਜ਼ਿੰਮੇਵਾਰੀ ਮਿਲਦੀ ਹੈ ਤਾਂ ਤੁਹਾਨੂੰ ਉੱਥੇ ਜਾ ਕੇ ਜੇ ਤੁਸੀਂ ਇਹ ਆਵਾਜ਼ ਪਾਰਲੀਮੈਂਟ ਦੇ ਵਿੱਚ ਵਾਰ-ਵਾਰ ਉਠਾਓਗੇ?
ਦੇਖੋ, ਗੱਲ ਇਹ ਆ ਕਿ ਇਹ ਪਾਰਟੀ ਤੇ ਮੁਨੱਸਰ ਆ ਨਾ ਕਿ ਉਹ ਕੀ ਚਾਹੁੰਦੇ ਨੇ। ਉਹਨਾਂ ਨੇ ਕੁਝ ਮੈਨੂੰ ਫੀਲਰਸ ਤੇ ਕੁਝ ਗੱਲਾਂ ਕਹੀਆਂ ਨੇ, ਅਸੀਂ ਹਲੇ ਆਪਣੀ ਵਿਚਾਰ ਚਰਚਾ ਕਰ ਰਹੇ ਹਾਂ। ਅਗਰ ਕੋਈ ਇਦਾਂ ਦੀ ਨੌਬਤ ਆਈ ਕਿ ਪਾਰਟੀ ਨੇ ਕਿਹਾ ਕਿ ਹਾਂ ਇੱਥੇ ਆਣ ਕੇ ਕਰਨਾ ਵਾ, then I will see. ਹਾਂ, ਮੈਨੂੰ ਲੱਗ ਰਿਹਾ ਕਿ ਇਹਦੇ ਨਾਲੋਂ ਪੰਜਾਬ ਵਿਧਾਨ ਸਭਾ ਨਾਲੋਂ ਪਾਰਲੀਮੈਂਟ ਦੀ ਫੰਕਸ਼ਨਿੰਗ ਬੈਟਰ ਆ। ਤੁਸੀਂ ਉੱਥੇ ਸੌ ਚੰਗੀਆਂ ਗੱਲਾਂ ਉੱਥੇ ਇਨਪੁਟ ਕਰ ਸਕਦੇ ਆ ਔਰ ਜ਼ਿਆਦਾ ਮਿਲਦੀ ਵੀ, ਮੇਰਾ ਖਿਆਲ ਆ ਜ਼ਿਆਦਾ ਨਹੀਂ ਤਾਂ ਤਿੰਨ ਸੌ ਪੈਂਹਠ ਦਿਨਾਂ ਚੋਂ ਸੌ ਦਿਨ ਦੇ ਉੱਤੇ ਪਾਰਲੀਮੈਂਟ ਬੈਠਦੀ ਆ।
ਮੈਨੂੰ ਲੱਗਦਾ ਸੀਐਮ ਮਾਨ ਦਾ ਵੀ ਇੱਕ
ਇੱਥੇ ਤੁਸੀਂ ਦਿਨ ਤਾਂ ਕੱਢ ਕੇ ਦੇਖੋ, ਜਿਹੜੇ ਹੁੰਦੇ ਨੇ ਉਹ ਜ਼ਾਇਆ ਕਰ ਦਿੰਦਾ ਹੈ। So there is no futile ਜਿਹੀ ਐਕਸਰਸਾਈਜ਼ ਲੱਗ ਰਹੀ ਹੈ। ਇਹਦੇ ਨਾਲੋਂ ਤਾਂ ਇਹਦੇ ਨਾਲੋਂ ਚੰਗਾ ਤਾਂ ਬੁਲਾਇਆ ਹੀ ਨਾ ਕਰੇ।
ਮਤਲਬ ਸਿੱਟਾ ਇੱਕ ਸੁਹਿਰਦ ਚਰਚਾ ਨਹੀਂ ਵਿਧਾਨ ਸਭਾ ਦੇ ਵਿੱਚ ਹੁਣ ਤੱਕ
ਨਹੀਂ ਹੋ ਰਹੀ ਬ੍ਰਦਰ। ਮੈਂ ਤਾਂ ਜੈਨੂਅਨਲੀ ਮਤ ਸਮਝਣਾ ਕਿ ਮੈਂ ਇਹਨਾਂ ਦਾ ਕ੍ਰਿਟਿਕ ਹਾਂ, ਕ੍ਰਿਟਿਕ ਹੈਗਾ ਵਾਂ, ਬਟ ਚਰਚਾ ਕੋਈ ਨਹੀਂ ਹੋ ਰਹੀ ਮੀਨਿੰਗਫੁਲ ਚਰਚਾ।
ਹੂੰ
ਜੇ ਹੁਣ ਦੇਖ ਲਓ, ਮੈਂ ਕੱਲ ਚੌਥੇ ਦਿਨ ਇੱਕ ਸ਼ਬਦ ਨਹੀਂ ਬੋਲ ਸਕਿਆ।
ਹੂੰ
ਮੈਂ ਆਪਣੀ ਕਿਸਾਨਾਂ ਦੀ ਗੱਲ ਕਰਨੀ ਸੀ ਜੋ ਅੰਦੋਲਨ ਦੇ ਵਿੱਚ ਗੜਬੜ ਹੋਈ ਆ, ਤੂੰ ਪਰਚੇ ਕਿਉਂ ਨਹੀਂ ਦਰਜ ਕੀਤੇ ਯਾਰ? ਸ਼ੁਭਕਰਨ ਤੇ ਪਰਚਾ ਹੁਣ ਅਣਪਛਾਤੇ, ਤੇ ਜਦੋਂ ਸੁਖਬੀਰ ਬਾਦਲ ਨੇ ਬਹਿਬਲ ਕੀਤਾ ਉਦੋਂ ਬੜੀਆਂ ਟਿੱਚਰਾਂ ਕਰਦਾ ਸੀ, ਪੁਲਿਸ ਵੀ ਕਦੀ ਅਣਪਛਾਤੀ ਹੁੰਦੀ ਤੇ ਆਪਣੇ ਆਪ ਨੂੰ ਹੁਣ ਸੁਖਬੀਰ ਬਾਦਲ ਦੀ ਕੈਟੇਗਰੀ 'ਚ ਇਹਨੇ ਖੜਾ ਕਰ ਲਿਆ ਵਾ।
ਤੇ ਕੋਈ ਲੱਗਦਾ ਨਹੀਂ ਕਿ ਜੀ ਅੰਡਰ ਸਿਸਟਮ ਇਹੋ ਜਿਹੀਆਂ ਕੋਈ ਸਰਕਾਰ ਦੀਆਂ ਕੁਝ ਮਜਬੂਰੀਆਂ ਰਹਿ ਸਕਦੀਆਂ, ਐਡੇ ਬੋਲਡ ਐਕਸ਼ਨ ਲੈ ਸਕਦੀ ਹੈ ਸਰਕਾਰ ਐਡੇ?
ਕਿਉਂ ਨਹੀਂ ਲੈ ਸਕਦੇ? ਕੌਣ ਰੋਕਦਾ ਵਾ? ਡਰਦਾ ਹੀ ਆ ਨਾ ਕਿ ਮੈਨੂੰ ਬੀਜੇਪੀ ਤੋੜ ਨਾ ਦੇਵੇ। ਨਾਲੇ ਕਹੀ ਜਾਂਦਾ ਸੌ ਕੁਰਸੀਆਂ ਵਾਰ ਦੂੰਗਾ। ਦੋ ਗੱਲਾਂ ਨਾ ਕਰੇ, ਜਾਂ ਇਹ ਓਪਨਲੀ ਆਣ ਕੇ ਕਹੇ ਕਿ ਮੈਨੂੰ ਡਰ ਲੱਗਦਾ ਕਿ ਸਾਡੀ ਸਰਕਾਰ ਨਾ ਤੋੜ ਦੇਣ, ਤਾਂ ਮੈਂ ਪਰਚੇ ਨਹੀਂ ਕੀਤੇ ਹਰਿਆਣਾ ਪੁਲਿਸ ਦੇ ਉੱਤੇ, ਤੇ ਜਾਂ ਫਿਰ ਤਿਆਰ ਹੋ ਜਾਏ ਕਿ ਜੇ ਕਰਦਾ ਵਾਂ ਤੇ ਸਰਕਾਰ ਟੁੱਟਦੀ ਹੈ, ਜੇ ਸਰਕਾਰ ਟੁੱਟਦੀ ਪੰਜਾਬ ਦੇ ਲੋਕ ਨਾਲ ਖੜਨਗੇ ਨਾ, ਪੰਜਾਬ ਪੰਜਾਬ ਦੇ ਲੋਕ ਛੱਡ ਥੋੜ੍ਹਾ ਜਾਣਗੇ।
ਹੂੰ
ਕਰਕੇ ਤਾਂ ਦੇਖੇ, ਇਹ ਜਾਨ ਨਹੀਂ ਨਾ ਹੈਗੀ। ਕੁਰਸੀ ਦਾ ਲਾਲਚ ਜਿਹੜਾ ਦੂਜਿਆਂ ਨੂੰ ਟਿੱਚਰਾਂ ਕਰਦਾ, ਉਹ ਬਹੁਤ ਜ਼ਿਆਦਾ ਖੁੱਭ ਗਿਆ ਕੁਰਸੀ 'ਚ।
ਬੋਲਡ ਡਿਸੀਜਨ ਲਿਆ ਜਾ ਸਕਦਾ ਜੀ ਸੀਐਮ।
ਬੜੇ ਆਰਾਮ ਨਾਲ, ਬੜੇ ਆਰਾਮ ਨਾਲ। ਆਫਟਰ ਆਲ ਇਹਦੇ ਨਾਲ ਤਾਂ ਅਮਰਿੰਦਰ ਸਿੰਘ ਨੇ ਨਹੀਂ ਲਿਆ Termination of Waters Agreement Act? ਇਹਦੇ ਨਾਲ ਪੋਲੀਟੀਕਲ ਹੋਰ ਬੜਿਆਂ ਨੇ ਬੋਲਡ ਡਿਸੀਜਨ ਲਏ ਨੇ। ਇਹ ਲੈ ਕੇ ਤਾਂ ਇਹਨੇ ਤਾਂ ਜਿਹੜੀ ਕੇਜਰੀਵਾਲ ਨੇ ਮਾਫੀ ਮੰਗੀ ਸੀ ਉਹਦੇ ਕੋਲ ਬਿਕਰਮ ਮਜੀਠੀਆ ਤੋਂ, ਇਹਨੇ ਅਸਤੀਫਾ ਦਿੱਤਾ, ਬੜਾ ਸੋਹਣਾ ਚੁੱਪ ਚੁੱਪੀ ਤੇ ਵਾਪਸ ਲੈ ਲਿਆ, ਦੱਸਿਆ ਵੀ ਨਹੀਂ ਕਿਸੇ ਨੂੰ ਵੀ ਕਿਉਂ ਵਾਪਸ ਲੈ ਰਿਹਾ ਵਾਂ।
ਤਾਂ ਫਿਰ ਇਹ ਖਹਿਰਾ ਸਾਹਿਬ, ਇਹ ਸਾਰੇ ਮਸਲਿਆਂ ਦੇ ਪਰਚਾ ਦਰਜ ਕਰਨ ਦੀ ਵਾਰ-ਵਾਰ ਤੁਹਾਡੇ ਵੱਲੋਂ ਵੀ ਇਹ ਸਵਾਲ ਉਠਾਇਆ ਜਾਂਦਾ ਹੈ ਕਿ ਬਹੁਤ ਦੇਰ ਹੋ ਗਈ, ਤਾਂ ਪਰਚਾ ਖੈਰ ਦਰਜ ਹੁੰਦਾ, ਪਰ ਇਹਦੇ ਵਿੱਚ ਫੈਡਰਲ ਢਾਂਚੇ ਦੀ ਗੱਲ ਕੌਣ ਕਿਸ ਕਿਸ ਤਰੀਕੇ ਦੇ ਨਾਲ ਰੱਖੇਗਾ?
ਫੈਡਰਲ ਢਾਂਚਾ ਕਿੱਥੋਂ ਰਹਿ ਗਿਆ? ਹਰਿਆਣਾ ਦਾ ਅੰਦਰ ਵੜ ਕੇ ਸਾਡੇ ਜ਼ੁਲਮ ਕਰ ਗਿਆ ਵਾ, ਢਾਈ ਸੌ ਬੰਦਾ ਫੱਟੜ ਕੀਤਾ, ਉਹਨਾਂ ਦੀ ਤਾਂ ਐਫ ਆਈ ਆਰ ਦਰਜ ਕਰ ਦਿੰਦਾ। ਟਰੈਕਟਰ ਭੰਨੇ, ਉਹਦੀ ਪਰਚਾ ਤਾਂ ਬਣਦਾ ਸੀਗਾ। ਕੋਈ ਫੈਡਰਲ ਫੁਡਰਲ ਢਾਂਚੇ ਦੇ ਨੇ ਘੱਟੋ ਘੱਟ ਇਹਨਾਂ ਵੱਲੋਂ ਕੋਈ ਨਾ ਇਹਨਾਂ ਦੀ ਕੋਈ, ਇਹ ਤਾਂ ਇਹ ਤਾਂ ਪਾਕਿਸਤਾਨ ਦੇ ਬਾਰਡਰ ਖੋਲ੍ਹਣ ਦੇ ਉਲਟ ਆ। ਅਸੀਂ ਮੁਦਈ ਆ ਕਿ ਖੁੱਲ੍ਹਣਾ ਚਾਹੀਦਾ, ਵਪਾਰ ਹੋਣਾ ਚਾਹੀਦਾ ਸੈਂਟਰਲ ਏਸ਼ੀਆ ਦੇ ਨਾਲ, ਤਾਂਹੀਓ ਐਗਰੀਕਲਚਰ ਤੇ ਇੰਡਸਟਰੀ ਪੰਜਾਬ ਦੀ ਬਚੇਗੀ। But he doesn't even understand that. Possibly B J P the line to ਕਰ ਰਿਹਾ ਕਿ ਬੀਜੇਪੀ ਬਾਰਡਰ ਨਹੀਂ ਖੋਲ੍ਹਣਾ ਚਾਹੁੰਦੀ, ਤਾਂ ਬੀਜੇਪੀ ਦੀ ਸਪੋਰਟ ਕਰ ਰਿਹਾ, ਐਨਐਸਏ ਸਪੋਰਟ ਕੀਤੀ ਹੈ, ਸਾਰੇ ਮੇਜਰ ਇਸ਼ੂਜ਼ ਵਿੱਚ ਬੀਜੇਪੀ ਦੀ ਸਪੋਰਟ ਕਰ ਰਹੇ ਇਹ।
ਕਿੱਦਾਂ ਕਹਿ ਸਕਦੇ ਕਿ ਫੈਡਰਲ ਢਾਂਚੇ ਦੇ ਮੁਦਈ ਹੈ ਜੀ? ਬਿਲਕੁਲ not at all. Thank you.
ਜੀ ਖਹਿਰਾ ਸਾਹਿਬ, ਬਹੁਤ ਸਾਰੇ ਸਵਾਲ ਨੇ, ਜਾਂਦੇ ਜਾਂਦੇ ਜ਼ਰੂਰ ਤੁਹਾਡੇ ਤੋਂ ਮੈਂ ਇਹੀ ਜਿਹੜਾ ਫਿਰ ਇਹੀ ਪੁੱਛਣਾ ਚਾਹਾਂਗਾ ਕਿ ਤੁਹਾਡਾ ਫਿਰ ਜਿਸ ਫਿਰ ਤਰੀਕੇ ਦੇ ਨਾਲ ਕਾਰਵਾਈ ਹੋਵੇ ਸੈਸ਼ਨ ਦੀ, ਸੈਸ਼ਨ ਫਿਰ ਵੀ ਆਉਣੇ ਨੇ, ਬਜਟ ਸੈਸ਼ਨ ਹੋਵੇ ਜਾਂ ਲਗਾਤਾਰ ਵਿਧਾਨ ਸਭਾ ਦੀ ਕਾਰਵਾਈ ਤਾਂ ਰਹਿਣੀ ਹੈ ਜੀ, ਪੰਜ ਸਾਲ ਹਜੇ ਸਰਕਾਰ ਹੈ, ਤਾਂ ਪੰਜ ਸਾਲਾਂ ਦੇ ਲਈ ਹੀ ਤੁਸੀਂ ਕੋਈ ਜਿਹੜਾ ਇੱਕ ਸੁਹਿਰਦ ਤੁਹਾਡੀ ਸਲਾਹ ਹੋਵੇ ਕਿ ਜੀ ਅਸੀਂ
ਤੁਹਾਨੂੰ ਮੈਂ ਕਿਹਾ ਤਾਂ ਕਿ ਅਸੀਂ ਪਾਰਟੀ 'ਚ ਬੈਠ ਕੇ ਇੱਕ ਦਿਨ ਪੂਰਾ ਸੁਹਿਰਦ ਤਰੀਕੇ ਨਾਲ ਕਾਲੀਆਂ ਪੱਟੀਆਂ ਮੂੰਹ ਤੇ ਬੰਨ ਕੇ ਇਹਦੇ ਮੂਹਰੇ ਬਹਿ ਜਾਂਗੇ।
ਨਹੀਂ, ਖੈਰ ਇਹ ਤਾਂ ਹੱਲ ਹੱਲ ਤਾਂ ਨਹੀਂ ਹੈ ਕੋਈ ਤੁਹਾਨੂੰ।
ਜੇ ਜੇ ਤਸੱਲੀ, ਫਿਰ ਹੋਰ ਕੀ ਹੱਲ ਕਰੀਏ? ਘੱਟੋ ਘੱਟ ਇਹ ਬਾਹਰ ਲੋਕਾਂ ਨੂੰ ਕਹਿਣ ਜੋਗਾ ਨੂੰ ਵੀ ਸੁਣਿਆ ਨਹੀਂ ਸਾਨੂੰ ਜੀ। ਅਸੀਂ ਪੰਜ ਸੱਤ ਘੰਟੇ, that's what he wants ਨਾ। ਤਾਲਾ ਲਾਉਣ ਦਾ ਮਤਲਬ ਮੇਰੀ ਗੱਲ ਸੁਣ ਕੇ ਜਾਓ। ਮੇਰੀ ਗੱਲ ਤੇਰੀ ਕੀ ਸੁਣੀਏ? ਕਰਦਾ ਤਾਂ ਤੂੰ ਝੇਡਾ ਵਾ, ਕੰਮ ਦੀ ਗੱਲ ਕਰ, ਕਰ ਗੱਲ ਕਿਸਾਨਾਂ ਦੀ ਕਿ ਮੈਂ ਪਰਚੇ ਦਰਜ ਕਰੂੰਗਾ, ਤੇਰੇ ਨਾਲ ਅਸੀਂ ਡੈਸਕ ਥੰਪ ਕਰਾਂਗੇ। ਕਰ ਪਰਚਾ ਐਫ ਆਈ ਆਰ ਜਿਹੜਾ ਢਾਈ ਸੌ ਫੱਟੜ ਹੋਇਆ, ਕਰ ਬਾਈ ਨੇਮ ਸ਼ੁਭ ਕਰਨ ਦੀ, ਹਟਾ ਐਨ ਐਸ ਏ, ਲਿਆ ਉਹਨਾਂ ਨੂੰ ਵਾਪਸ, ਕਰ ਬੰਦੀ ਸਿੰਘਾਂ ਦੀ ਗੱਲ। ਨਾ ਸਪੋਰਟ ਕੀਤੀ ਤਾਂ ਮੈਨੂੰ ਕਹਿਣਾ ਤੁਸੀਂ। I will I will prefer not politics. ਜੇ ਇਹ ਜੇ ਇਹ ਕਰ ਦੂਗਾ ਨਾ ਤੇ ਤੁਹਾਡੇ ਸਾਹਮਣੇ ਕਹਿ ਰਿਹਾ, ਇਹਦੀ ਸਪੋਰਟ ਕਰੂੰ, ਸਾਹਮਣੇ ਕਰਕੇ ਸਭ ਤੋਂ ਪਹਿਲਾਂ ਕਰੂੰਗਾ ਸਪੋਰਟ।
ਧੰਨਵਾਦ ਖਹਿਰਾ ਸਾਹਿਬ। ਇੱਕ ਪਾਸੇ ਜਿੱਥੇ ਸੀਐਮ ਮਾਨ ਕਹਿੰਦੇ ਨੇ, ਜਿੰਦਰਾ ਲੈ ਕੇ ਆਉਂਦੇ ਨੇ ਵਿਧਾਨ ਸਭਾ ਦੇ ਵਿੱਚ ਕਿ ਆਪੋਜੀਸ਼ਨ ਹੈ ਮੁਰਦਾਬਾਦ ਦੇ ਨਾਅਰੇ ਲਾ ਕੇ ਜਿਹੜਾ ਵਾਪਸ ਚਲੀ ਜਾਂਦੀ ਹੈ, ਵਾਕਆਊਟ ਕਰ ਜਾਂਦੇ ਨੇ ਤੇ ਗੱਲ ਨਹੀਂ ਸੁਣਦੇ, ਪੰਜਾਬ ਦੇ ਕਿਸੇ ਮਸਲਿਆਂ ਤੇ ਕੋਈ ਡਿਸਕਸ਼ਨ ਨਹੀਂ ਹੁੰਦੀ, ਤੇ ਮੈਂ ਤਾਂ ਚਾਹੁੰਦਾ ਡਿਸਕਸ਼ਨ ਹੋਣੀ ਚਾਹੀਦੀ ਹੈ। ਉੱਥੇ ਆਪੋਜੀਸ਼ਨ ਦਾ ਲਗਾਤਾਰ ਇਹ ਇਲਜ਼ਾਮ ਰਹਿੰਦਾ ਕਿ ਉਹ ਬੋਲਣ ਦਾ ਵਕਤ ਹੀ ਨਹੀਂ, ਉਹ ਬੋਲਣ ਦੀ ਆਜ਼ਾਦੀ ਹੈ ਜਿਹੜੀ ਉਹ ਨਹੀਂ ਦਿੱਤੀ ਜਾਂਦੀ। ਤੇ ਸੁਖਪਾਲ ਸਿੰਘ ਖਹਿਰਾ ਹਰਾਂ ਦਾ ਜਿਹੜਾ ਸੁਜੈਸ਼ਨ ਹੈ ਉਹ ਤੁਸੀਂ ਸੁਣ ਹੀ ਲਿਆ ਕਿ ਉਹ ਕਿੱਥੋਂ ਇਹ ਆਪਣੀ ਗੱਲ ਹੈ ਜਿਹੜੀ ਕਹਿ ਰਹੇ ਨੇ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ nirpakh post ਦੇ ਲਈ। ਧੰਨਵਾਦ।